ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਆਇਆ ਸੀ ਅੱਜ Birmingham ਆਪਣੇ ਦੀਦੀ ਉਹਨਾਂ ਨੂੰ ਮਿਲਣ। ਪਹਿਲਾਂ ਮੈਂ ਵੀ ਇੱਥੇ ਰਹਿੰਦਾ ਰਿਹਾ ਸੀ ਤੇ ਹੁਣ ਬ੍ਰਿਸਟਲ ਚੱਲ ਗਿਆ ਤਾਂ। ਸਭ ਤੋਂ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਦੇਣਾ, ਮੇਰਾ ਨਾਮ ਅਜੇ ਸਿੰਘ ਹੈ ਤੇ ਮੈਂ ਇੱਥੇ ਰਹਿੰਦਾ ਰਿਹਾ Birmingham ਪਹਿਲਾਂ ਤੇ ਫਿਰ ਹੁਣ ਮੈਂ ਬ੍ਰਿਸਟਲ ਚੱਲ ਗਿਆ। ਫਿਰ ਮੈਂ ਆਇਆ ਅੱਜ ਮਿਲਣ ਦੀਦੀ ਉਹਨਾਂ ਨੂੰ ਤੇ ਹਾਂ, 6 ਮਹੀਨੇ ਬਾਅਦ।
ਇਹ ਆਇਆ 6 ਮਹੀਨਿਆਂ ਬਾਅਦ ਅੱਜ।
ਹਮ।
ਤੇ ਵੈਸੇ ਮੇਰਾ ਮਨ ਕੀਤਾ ਕਿ ਦੀਦੀ ਉਹਨਾਂ ਦੇ ਤੇ ਅਮਨ ਦੇ ਐਕਸਪੀਰੀਅੰਸ ਲਿੱਤਾ ਜਾਏ ਵੀ ਇੱਥੇ ਕਿੱਦਾਂ ਦੀ ਲਾਈਫ ਹੈ, ਕਿੱਦਾਂ ਕੰਮ ਹੈ, ਹੈ ਨੀ, ਤੇ ਤੁਹਾਨੂੰ ਵੀ ਦਿਖਾਇਆ ਜਾਏ YouTube ਦੇ ਜ਼ਰੀਏ ਵੀ ਇੱਥੋਂ ਦੀ ਲਾਈਫ ਕਿੱਦਾਂ ਦੀ ਹੈ, ਕਿਹੜੇ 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 ਸਾਨੂੰ ਪ੍ਰੋਬਲਮ ਫੇਸ ਕਰਨੇ ਪੈਂਦੀਆਂ ਨੀ, ਸਾਰਾ ਕੁਛ।
ਹਮ।
ਤੇ ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਫਿਰ ਦੱਸੋ ਕਿ ਇੱਥੋਂ ਦੀ ਕਿੱਦਾਂ ਦੀ ਲਾਈਫ ਹੈ, ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਫੇਸ ਕੀਤੀਆਂ ਤੇ ਹੁਣ ਤੱਕ ਕਰ ਰਹੇ ਹੋ, ਹੈ ਨੀ, ਤੇ ਤੁਸੀਂ ਕੰਮ ਕਿੱਦਾਂ ਲੱਭ ਰਹੇ ਹੋ, ਤੁਹਾਨੂੰ ਕੰਮ ਕਿੱਥੇ ਕਿੱਥੇ ਮਿਲਿਆ, ਕਿਹੜਾ ਕੰਮ ਕੀਤਾ, ਕਿੱਦਾਂ ਦੇ ਕੰਮ ਇੱਥੇ ਮਿਲਦੇ ਆ, ਸਾਰਾ ਕੁਛ।
ਇਹ ਤਾਂ ਬਹੁਤ ਡਿਫਿਕਲਟ ਹੈ ਕੰਮ ਬਾਰੇ ਦੱਸਣਾ।
ਨਹੀਂ ਨਹੀਂ, ਸਾਰਾ ਕੁਛ ਦੱਸਣਾ ਆਪਾਂ, ਸਾਰਾ ਕੁਛ ਐਕਸਪਲੇਨ ਕਰਾਂਗੇ, ਕੋਈ ਗੱਲ ਨਹੀਂ। ਤੇ ਹਾਂਜੀ, ਤੁਸੀਂ ਆਪਣਾ ਨਾਮ ਦੱਸੋ ਤੇ ਤੁਸੀਂ ਆਪਣਾ ਨਾਮ ਦੱਸੋ।
ਹੈਲੋ ਜੀ, ਮੇਰਾ ਨਾਮ ਹੈ ਸ਼ਵੇਤਾ ਤੇ ਮੈਨੂੰ ਆਲਮੋਸਟ 2 ਸਾਲ ਹੋ ਗਏ ਇੱਥੇ ਰਹਿੰਦੇ ਹੋਏ ਤੇ ਇਹ ਮੇਰੇ ਫਰੈਂਡ ਆਪਣੇ ਬਾਰੇ
ਹਾਂ। ਹੂੰ ਹੂੰ।
ਅਮਨ।
ਦੱਸਣਗੇ।
ਹਾਂ ਹਾਂ।
ਮੇਰਾ ਨਾਮ ਅਮਨ ਹੈ ਤੇ ਮੈਨੂੰ ਆਲਮੋਸਟ 1.5 ਸਾਲ ਹੋ ਗਿਆ ਹੈ, 1.5 ਈਅਰ।
ਤੇ ਅਸੀਂ
ਹੂੰ ਆਪ
ਹਮ।
ਇਕੱਠੇ ਹੀ ਰਹਿ ਰਹੇ ਹਾਂ, 1.5 ਈਅਰ ਤੋਂ ਹੀ ਇਕੱਠੇ ਹੀ ਰਹਿ ਰਹੇ ਹਾਂ ਇੱਥੇ।
ਹਮ। ਹਾਂ, ਇਕੱਠੇ ਰਹਿ ਰਹੇ।
ਤੇ ਇਕੱਠੇ ਰਹਿਣ ਦਾ ਇੱਕ ਬੈਨੀਫਿਟ ਹੈ ਵਾ, ਜੇ ਤੁਹਾਡੀ ਬੌਂਡਿੰਗ ਅੱਛੀ ਹੈ, ਟਾਈਮ
ਹੂੰ
ਹਮ।
ਜਲਦੀ ਪਾਸ ਹੋ ਜਾਂਦਾ, ਮਤਲਬ ਪਤਾ ਨਹੀਂ ਚੱਲਦਾ ਕਿ,
ਹੂੰ
ਹਮ।
ਕਿਉਂਕਿ ਪਿਛਲੇ 6 ਮਹੀਨੇ ਜਦੋਂ ਆਪਾਂ ਜਿਨ੍ਹਾਂ ਨਾਲ ਰਹੇ ਹਾਂ, ਵਰਸਟ ਟਾਈਮ ਸੀ ਉਹ, ਕਿਉਂਕਿ ਘਰ 'ਚ ਰਹਿਣਾ।
ਹੂੰ। ਕਿਉਂਕਿ ਇੱਥੇ ਆ ਕੇ ਲੋਕ ਬਹੁਤ ਚੇਂਜ ਹੋ ਜਾਂਦੇ ਆ ਨਾ, ਤਾਂ
ਹਾਂ ਹਾਂ
ਹਮ, ਬਹੁਤ ਜ਼ਿਆਦਾ।
ਕਰਕੇ।
ਹਾਂ,
ਤੇ ਇਹ ਕਰਕੇ ਸਭ ਤੋਂ ਜੇ ਆਪਾਂ ਆਪਣੇ ਆਪ ਨੂੰ ਮੈਂਟਲੀ ਜਾਂ ਇਮੋਸ਼ਨਲੀ ਸਟਰੋਂਗ ਕਰਨਾ ਨਾ, ਵਧੀਆ ਕਰਨਾ,
ਸਟਰੋਂਗ ਕਰਨਾ,
ਸਟਰੋਂਗ ਰੱਖਣਾ ਪੈਂਦਾ।
ਫਿਰ ਸਾਨੂੰ ਇੱਥੇ ਰਿਲੇਸ਼ਨ ਵਧੀਆ ਵਧੀਆ ਬੰਦਿਆਂ ਨਾਲ ਵਧੀਆ ਰਿਲੇਸ਼ਨ
ਵਧੀਆ ਰੱਖਣਾ,
ਹਮ।
ਬਣਾਉਣੇ ਪੈਣੇ, ਕਿਉਂਕਿ ਉਹੀ ਸਾਡੇ ਸਹਾਰਾ, ਉਹੀ ਸਾਡੇ ਭੈਣ ਭਰਾ ਹੁੰਦੇ ਆ ਇੱਥੇ।
ਕਿਉਂਕਿ ਤੁਸੀਂ ਆਪਣੇ ਕੰਮਾਂ ਤੋਂ ਜਾਂ ਸਟੱਡੀ ਤੋਂ ਜਦੋਂ ਘਰ ਆ ਰਹੇ ਹੋ ਤੇ ਆ
ਹਾਂ
ਹਮ।
ਕੇ ਜੇ ਦੇਖੋ ਕਿ ਜਿਹੜੇ ਬੰਦੇ ਤੁਹਾਡੇ ਨਾਲ ਰਹਿ ਰਹੇ ਆ ਤੁਹਾਡੇ ਨਾਲ ਸਹੀ ਬਿਹੇਵ ਨਹੀਂ ਕਰ ਰਹੇ ਜਾਂ
ਹਾਂ।
ਹਮ।
ਤੁਸੀਂ ਬੋਲ ਨਹੀਂ ਰਹੇ, ਤੇ ਤੁਸੀਂ
ਹਾਂ, ਤੇ ਉਸ
ਤਾਂ
ਮੈਂਟਲੀ ਹੋਰ ਜ਼ਿਆਦਾ ਡਿਪਰੈਸ ਹੋ ਜਾਂਦੇ ਹੋ।
ਹੂੰ ਹੂੰ ਹੂੰ, ਬਹੁਤ ਜ਼ਿਆਦਾ ਹੋ ਜਾਂਦਾ।
ਹਮ।
ਹਮ।
ਅੱਛਾ, ਤੁਹਾਡੀ ਤਾਂ ਮੈਨੂੰ ਲੱਗਦਾ ਸਟੱਡੀ ਹੁਣੇ ਹੁਣੇ ਕੰਪਲੀਟ ਹੋਈ ਹੈ, ਤੁਸੀਂ PSW ਕੀਤਾ ਅਪਲਾਈ।
ਹਾਂਜੀ, ਰੀਸੈਂਟਲੀ ਕੰਪਲੀਟ ਹੋਈ ਆ, PSW apply ਕੀਤਾ ਹੋਇਆ ਵਾ।
ਹਾਂ ਹਾਂ ਹਾਂ। ਤੇ ਤੁਹਾਨੂੰ ਤੇ ਮੈਨੂੰ ਲੱਗਦਾ ਖਤਮ ਹੋਣ ਤੇ ਆ ਗਿਆ ਤੁਹਾਡਾ PSW ਨੀ?
ਤਾਂ
ਸਾਡਾ ਬਸ PSW ਇਸ ਲਾਸਟ ਈਅਰ ਦੇ ਲਾਸਟ ਮੰਥ 28 ਦਸੰਬਰ ਨੂੰ ਹੀ ਖਤਮ ਹੋ ਜਾਣਾ।
ਹਮ।
ਹੂੰ ਹੂੰ ਹੂੰ।
ਹਾਂ, ਫਿਲਹਾਲ ਲਈ ਤੇ ਜੌਬ ਕਰਦੇ ਪਏ ਆ, ਪਰ ਹੁਣ ਵਰਸ ਪਾਰਟ ਹੈ ਵਾ ਇੱਥੋਂ ਦਾ ਕਿ ਬਾਅਦ ਚ ਜਦੋਂ PSW ਖਤਮ ਹੋ ਜਾਂਦਾ, ਫਿਰ ਸਾਨੂੰ 5 ਇਅਰ ਦਾ ਵੀਜ਼ਾ ਐਕਸਟੈਂਡ ਕਰਵਾਉਣਾ, ਹਾਂ, ਅਪਲਾਈ ਕਰਵਾਉਣਾ ਪੈਂਦਾ।
ਉਹ ਅਪਲਾਈ ਕਰਨਾ ਪੈਂਦਾ। ਤੇ ਮੇਰਾ ਸਵਾਲ ਇਹ ਹੈ ਕਿ ਤੁਸੀਂ ਦੱਸੋ ਕਿ ਤੁਸੀਂ ਕਦੋਂ ਇੱਥੇ ਆਏ, ਮਤਲਬ ਆ ਕੇ ਤੁਸੀਂ ਕਿਹੜੀ ਚੀਜ਼ ਫੇਸ ਕੀਤੀ, ਤੁਹਾਨੂੰ ਘਰ ਲੱਭਣ 'ਚ, ਰੂਮ ਲੱਭਣ 'ਚ ਮੈਂ ਸੁਣਿਆ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਉਹ ਥੋੜ੍ਹਾ ਜਿਹਾ ਆਪਣਾ ਸ਼ੇਅਰ ਕਰੋ ਤੇ ਮਤਲਬ ਪਤਾ ਲੱਗੇ ਜਿਹੜੇ ਨਵੇਂ ਆਉਂਦੇ ਆ ਬੱਚੇ।
ਹੂੰ। ਹਾਂ, ਜਦੋਂ ਠੀਕ ਹੈ, ਜਦੋਂ ਅਸੀਂ ਆਏ ਸੀ 2022 ਚ ਅਕਤੂਬਰ ਚ।
ਹੂੰ, ਅੱਛਾ।
ਉਦੋਂ ਬਹੁਤ ਜ਼ਿਆਦਾ ਮੈਜੋਰਿਟੀ ਪੀਪਲ UK ਆਏ, ਕਿਉਂਕਿ ਆਸਟ੍ਰੇਲੀਆ, ਕੈਨੇਡਾ, ਅਦਰ ਕੰਟਰੀਜ਼ ਵੀਜ਼ੇ ਨਹੀਂ ਸੀ ਦੇ ਰਹੀ ਹੈਗੀ, ਤੇ ਸਾਰੇ ਕਪਲਸ UK ਨੂੰ ਆ ਗਏ ਕਿਉਂਕਿ ਉਹ ਇਕੱਠੇ ਆ ਸਕਦੇ ਸੀ।
ਹਾਂ, ਸਾਰੇ। ਹੂੰ,
ਤੇ ਉਦੋਂ ਰੂਮ ਲੱਭਣਾ ਸੱਚੀ ਬਹੁਤ ਜ਼ਿਆਦਾ ਡਿਫਿਕਲਟ ਸੀ, ਕਿਉਂਕਿ ਫਿਰ ਰੂਮ ਲੱਭਣਾ ਵੀ ਔਖਾ ਸੀ, ਰੂਮ ਦੇ ਪ੍ਰਾਈਜ਼ਸ ਵੀ ਬਹੁਤ ਜ਼ਿਆਦਾ ਸੀ,
ਠੀਕ ਹੈ। ਬਹੁਤ ਜ਼ਿਆਦਾ ਹਾਈ ਸੀ।
ਹਮ।
ਪਰ ਫਿਰ ਵੀ ਅਸੀਂ ਮਤਲਬ ਕਹਿ ਲਓ ਕਿ ਕੰਪਰੋਮਾਈਜ਼ ਕਰਦੇ ਹਾਂ ਪ੍ਰਾਈਜ਼ ਨਾਲ, ਪਰ ਫਿਰ ਵੀ ਰਹਿਣਾ ਈਜ਼ੀ ਨਹੀਂ ਸੀ ਹੈਗਾ ਲੋਕਾਂ ਦੇ ਨਾਲ, ਔਖਾ ਹੁੰਦਾ ਬਹੁਤ ਜ਼ਿਆਦਾ।
ਹੂੰ ਹੂੰ
ਪਰ ਲੱਕੀਲੀ 2 ਕੁ ਮਹੀਨਿਆਂ ਬਾਅਦ ਹੀ ਸਾਨੂੰ ਇਹ ਛੱਤ ਮਿਲ ਗਈ ਨਵੀਂ, ਜਿੱਥੇ ਆਪਾਂ ਇੰਡੀਪੈਂਡੈਂਟਲੀ ਆਰਾਮ ਨਾਲ ਰਹਿ ਸਕਦੇ ਸੀ। ਪਰ ਉਦੋਂ ਵੀ ਜਿਹੜੇ ਸਾਡੇ ਪਾਰਟਨਰ ਸੀ, ਸਹੀ ਨਹੀਂ ਸੀ ਇੰਨੇ ਜ਼ਿਆਦਾ, ਮਤਲਬ
ਹੂੰ। ਹਾਂ, ਬਹੁਤ ਜ਼ਿਆਦਾ ਦੁਖੀ ਕਰਦੇ ਸੀ ਤੁਹਾਨੂੰ।
ਦੁਖੀ ਕਰਦੇ ਸੀ ਸਾਨੂੰ।
<laughs> ਚਲੋ ਕੋਈ ਨੀ।
ਹਾਂਜੀ, ਤੇ ਤੁਸੀਂ ਵੀ ਆਪਣਾ ਥੋੜ੍ਹਾ ਜਿਹਾ ਐਕਸਪੀਰੀਅੰਸ ਵੀ ਕਦੋਂ ਆਏ ਤੁਸੀਂ ਤੇ ਐਜ਼ ਏ ਸਟੂਡੈਂਟ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ, ਮੈਨੂੰ ਪਤਾ ਪਰ ਆਪਾਂ ਆਪਣੇ ਵਿਊਅਰਸ ਨੂੰ ਵੀ ਦੱਸਣਾ ਚਾਹਾਂਗੇ ਨਾ ਕੀ ਕੀ ਚੀਜ਼ਾਂ।
ਤੁਹਾਨੂੰ ਤਾਂ ਪਤਾ ਹੀ ਹੈ। ਅੱਛਾ, ਹਾਂਜੀ ਹਾਂਜੀ। ਹਮ ਹਮ।
ਹਾਂ, ਤੇ ਥੋੜ੍ਹਾ ਜਿਹਾ।
ਆਪਾਂ ਆਏ ਸੀਗੇ ਸੈਪਟੈਂਬਰ 2023 ਦੇ ਵਿੱਚ ਇੱਥੇ,
ਹੂੰ।
ਹਮ
ਤੇ ਫਸਟ ਟਾਈਮ ਜਦੋਂ ਆਏ ਉਦੋਂ ਆਪਾਂ ਤੁਹਾਡੇ ਕੋਲ ਵੀ ਵਿਜ਼ਿਟ ਕੀਤਾ ਸੀਗਾ।
ਹਾਂਜੀ।
ਪਹਿਲਾਂ ਰਹੇ 1 ਮੰਥ ਲਈ, ਥੋੜੇ ਵੀਕਸ ਲਈ, ਤੇ ਫਿਰ ਜਿੱਥੇ ਅਸੀਂ 1 ਮੰਥ ਰਹੇ ਉਹ ਥੋੜਾ ਡਿਸਪੋਇੰਟਡ ਐਕਸਪੀਰੀਅੰਸ ਰਿਹਾ, ਕਿਉਂਕਿ ਉਹ ਸਹੀ ਨਹੀਂ ਸੀਗੇ, ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦੇ ਸੀ।
ਹਾਂ ਹਾਂ, ਐਕਸਪੀਰੀਅੰਸ ਵਧੀਆ ਨਹੀਂ। ਹੂੰ ਹੂੰ
ਚਲੋ ਨਾ ਉਹਨਾਂ ਨੂੰ ਸਹੀ ਲੱਗਦਾ ਹੋਣਾ, ਬਟ ਅਸੀਂ ਪਰੇਸ਼ਾਨ ਹੋ ਰਹੇ ਸੀ ਕਿਉਂਕਿ ਇੱਦਾਂ ਰਹਿੰਦੇ ਨਹੀਂ ਸੀ। ਫਿਰ then ਇੱਧਰ ਆਏ ਦੀਦੀ ਹੁਣਾਂ ਕੋਲ,
ਹਮ
ਹੂੰ ਹੂੰ
ਹਮ।
ਤਾਂ ਹੁਣ ਵਧੀਆ ਰਹਿ ਰਹੇ ਆ।
ਹੂੰ।
ਸਟੂਡੈਂਟ।
ਇੱਥੇ ਇਹ ਪੰਗਾ ਆ ਵੀ ਜਦੋਂ ਅਸੀਂ ਕਿਸੇ ਕੋਲ ਰਹਿੰਦੇ ਹਾਂ ਨਾ, ਜਿੱਦਾਂ ਇੱਥੇ ਕੋਈ ਰਹਿ ਰਿਹਾ, ਕਿਸੇ ਨੇ ਘਰ ਲੈ ਲਿਆ ਵਾ, ਫਿਰ ਜਦੋਂ ਅਸੀਂ ਉਹਨਾਂ ਕੋਲ ਰਹਿਣ ਜਾਂਦੇ ਹਾਂ ਨਾ, ਸਾਨੂੰ ਬਹੁਤ ਸਾਰੇ ਰਿਸਟ੍ਰਿਕਸ਼ਨਸ ਲਾ ਦਿੰਦੇ ਆ ਵੀ ਤੁਸੀਂ ਕਿਚਨ 'ਚ ਇਹ ਨਹੀਂ ਯੂਜ਼ ਕਰਨਾ, ਇਹ ਚੀਜ਼ ਕਰਨੀ ਹੈ, ਸਫਾਈ ਰੋਜ਼ ਕਰਨੀ ਹੈ, ਇੱਦਾਂ ਇੱਦਾਂ।
ਹਮ ਬਹੁਤ। ਹਮ
ਹਾਂ, ਸਫਾਈ ਹਰ ਬੰਦਾ ਰੱਖਦਾ, ਪਰ ਇਹ ਥੋੜ੍ਹੀ ਹੁਣ ਵੀ ਰੋਜ਼ ਰੋਜ਼ ਝਾੜੂ ਪੋਚਾ ਕਰਦਾ ਰਹੇ, ਸਫਾਈਆਂ ਕਰਦਾ ਰਹੇ।
ਹਮ ਹਮ
ਫਿਰ ਇੱਥੇ ਕਈ ਲੋਕ ਕਹਿੰਦੇ ਜੀ ਹੁਣ ਸ਼ਾਮਾਂ ਟਾਈਮ ਜਾਂ ਰਾਤ ਟਾਈਮ ਲਾਈਟ ਯੂਜ਼ ਕਰਨੀ, ਉਹ ਨਹੀਂ ਕਰਨੀ, ਇਹ ਵਾਲੀ ਲਾਈਟ ਨਹੀਂ ਯੂਜ਼ ਕਰਨੀ, ਆਹ ਫਲਾਣ ਢੀਂਗ, ਬਹੁਤ ਸਾਰੀਆਂ ਇੱਥੇ ਇੱਦਾਂ ਦੀਆਂ ਪ੍ਰੋਬਲਮਸ ਆਉਂਦੀਆਂ।
ਹਮ ਹਮ।
ਅਤੇ ਆਪਣਾ ਥੋੜ੍ਹਾ ਜਿਹਾ ਸਟੱਡੀ ਬਾਰੇ ਦੱਸਣਾ ਚਾਹੋਗੇ, ਕਿਹੜਾ ਕੋਰਸ ਜਾਂ ਤੁਸੀਂ ਕਿੱਦਾਂ ਕੰਪਲੀਟ ਮਤਲਬ?
ਸਟੱਡੀ ਮੈਂ ਕੀਤੀ ਹੈ MSc leadership and human resource management.
ਹਾਂ। ਹੂੰ ਹੂੰ
1 year ਦਾ ਸੀਗਾ ਕੋਰਸ, ਤਾਂ ਹੁਣ ਉਹ ਕੰਪਲੀਟ ਹੋ ਗਿਆ। ਬਹੁਤ ਵਧੀਆ ਰਿਹਾ ਐਕਸਪੀਰੀਅੰਸ, ਸਟੱਡੀ ਵਧੀਆ ਹੋ ਗਈ, ਵਧੀਆ ਕੋਆਪਰੇਟਿਵ ਸੀਗੇ।
ਹੂੰ ਹੂੰ।
ਹਾਂ, ਬਹੁਤ ਵਧੀਆ ਸੀ।
ਯੂਨੀਵਰਸਿਟੀ ਤੁਹਾਡੀ ਸ਼ਾਇਦ ਕਿਹੜੀ ਲਾ
ਯੂਨੀਵਰਸਿਟੀ ਆਫ ਲਾਅ।
ਹਾਂ, ਅਤੇ ਤੁਹਾਡੀ
Birmingham.
ਹਮ
ਮੇਰੀ ਯੂਨੀਵਰਸਿਟੀ ਵੇਲਸ 'ਚ ਸੀ, ਰੈਕਸਮ।
ਹਮ।
ਵੇਲਸ 'ਚ, ਹਾਂ।
ਹਮ
ਅਤੇ ਮਤਲਬ ਤੁਸੀਂ ਜਿੱਦਾਂ ਅਸਾਈਨਮੈਂਟ ਬਣਾਉਣ 'ਚ ਪ੍ਰੋਬਲਮਸ ਤਾਂ ਨਹੀਂ ਆਈ ਜਾਂ ਕੋਈ ਯੂਨੀਵਰਸਿਟੀ ਕਿੱਦਾਂ ਦੀ, ਫੇਲ ਵਗੈਰਾ ਤਾਂ ਨਹੀਂ ਕਦੇ, ਪਾਸ ਵਗੈਰਾ?
ਨਹੀਂ ਨਹੀਂ, ਫੇਲ ਨਹੀਂ ਕੀਤਾ, ਕਦੇ ਵੀ ਨਹੀਂ ਫੇਲ ਹੋਏ, ਵਧੀਆ ਹੀ ਰਿਹਾ ਐਕਸਪੀਰੀਅੰਸ।
ਵਧੀਆ। ਹੂੰ ਹੂੰ
ਤਾਂ ਟੀਚਰਸ ਦੀ ਹੈਲਪ ਲੈ ਲੈਂਦੇ ਸੀ ਤਾਂ ਜਾਂ ਸਟੂਡੈਂਟਸ ਦੇ ਜਿਹੜੇ ਨਾਲ ਸੀ ਬਹੁਤ ਵਧੀਆ ਸੀਗੇ, ਉਹ ਹੈਲਪ ਕਰ ਦਿੰਦੇ ਸੀਗੇ।
ਹੂੰ। ਬਹੁਤ।
ਹਮ
ਹਮ
ਅਤੇ ਮੇਰਾ ਇੱਕ ਹੋਰ ਸਵਾਲ ਆ ਕਿ ਜਿੱਦਾਂ ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ, ਮਤਲਬ ਜਿੱਦਾਂ ਤੁਸੀਂ ਯੂਨੀਵਰਸਿਟੀ ਗਏ, ਤੁਹਾਨੂੰ ਕਿਹੜੇ ਲੋਕ ਵਧੀਆ, ਜਿੱਦਾਂ ਆਪਣੇ ਮੈਂ ਸੁਣਿਆ ਕਿ ਆਪਣੇ ਜਿਹੜੇ ਪੰਜਾਬੀ ਆ, ਪੰਜਾਬੀਆਂ ਤੋਂ ਹੀ ਖਾਰ ਖਾਂਦੇ, ਮਤਲਬ ਥੋੜ੍ਹਾ ਜਿਹਾ ਨਹੀਂ ਕੋਪਰੇਟਿਵ, ਸਾਥ ਨਹੀਂ ਦਿੰਦੇ, ਘੱਟ ਦਿੰਦੇ ਆ, ਸਾਰੇ ਨਹੀਂ, ਮਤਲਬ ਕਈ ਇੱਦਾਂ ਦੇ ਵੀ ਹੈਗੇ ਆ ਜਿਹੜੇ ਬਹੁਤ ਵਧੀਆ ਸਾਥ ਦਿੰਦੇ ਆ, ਐਂਡ ਤੱਕ ਸਾਥ ਦਿੰਦੇ ਆ, ਪਰ ਕਈ
ਹਮ ਹਮ। ਹਾਂਜੀ, ਕੁਛ ਹੈ। ਹਮ
ਹਮ
ਇੱਦਾਂ ਦੇ ਹੈਗੇ ਜਿਹੜੇ ਜੈਲਸੀ ਫੀਲ ਕਰਦੇ ਆ, ਸਾਥ ਨਹੀਂ ਦਿੰਦੇ।
ਹਮ, ਏਦਾਂ ਹੈ।
ਅਤੇ ਉਹ ਲੋਕ ਵਧੀਆ ਜਾਂ ਜਿਹੜੇ ਇੱਥੋਂ ਦੇ ਗੋਰੇ ਆ ਜਾਂ ਇੱਥੋਂ ਦੇ ਰਹਿਣ ਸਹਿਣ ਵਾਲੇ, ਉਹ ਉਹਨਾਂ ਲੋਕਾਂ 'ਚ ਮਤਲਬ ਥੋੜ੍ਹਾ ਜਿਹਾ ਡਿਫਰੈਂਸ, ਕੀ ਡਿਫਰੈਂਸ ਤੁਸੀਂ ਦੇਖਿਆ, ਮਤਲਬ ਐਕਸਪੀਰੀਅੰਸ ਕੀਤਾ?
ਹਮ। I ਥਿੰਕ ਮੈਂ ਯੂਨੀਵਰਸਿਟੀ ਵਿੱਚ ਤਾਂ ਚਲੋ ਸਾਰੇ ਸਟੂਡੈਂਟ ਹੀ ਹੁੰਦੇ ਆ, ਉਸ ਲੈਵਲ ਤੇ ਹੁੰਦੇ।
ਕੋਆਪਰੇਟਿਵ। ਹੂੰ ਹੂੰ ਹੂੰ।
ਕੰਮ ਤੇ ਥੋੜਾ ਦੇਖਿਆ, ਜਿਹੜੇ ਪੰਜਾਬੀ ਸੁਪਰਵਾਈਜ਼ਰ ਜਾਂ ਇੰਡੀਅਨ ਜਾਂ ਪਾਕਿਸਤਾਨੀ ਹੁੰਦੇ ਆ,
ਹਾਂ। ਹੂੰ।
ਹਮ
ਮਤਲਬ ਆਪਣੀ ਲੈਂਗੁਏਜ ਨੂੰ ਅੰਡਰਸਟੈਂਡ ਕਰਦੇ ਆ, ਉਹ ਥੋੜਾ ਜਿਹਾ ਰੂਡ ਬਿਹੇਵ ਕਰਦੇ ਆ, ਥੋੜਾ ਨੀਚੇ ਸਮਝਦੇ।
ਹਾਂ। ਕਰਦੇ ਰੂਡ ਬਿਹੇਵ।
ਜਿਹੜੇ ਬ੍ਰਿਟਿਸ਼ ਆ, ਉਹ ਬਹੁਤ ਨਾਈਸ ਬਿਹੇਵ ਕਰਦੇ ਆ।
ਹੂੰ, ਉਹਨਾਂ ਲਈ ਸਾਰੇ ਲੋਕ
ਇਕੁਅਲ।
ਇਕੁਅਲ ਹੁੰਦੇ ਆ, ਉਹਨਾਂ ਲਈ ਸਭ ਇਕੁਅਲ।
ਇਕੁਅਲ ਆ। ਹਾਂ, ਪਰ ਜਿਹੜੀ ਹਾਂ ਹੂੰ
ਬੋਲਣਾ ਵੀ ਉਹਨਾਂ ਨੇ, ਜੇ ਮਿਸਟੇਕ ਹੋ ਗਈ ਕੁਛ, ਡਾਂਟਣਾ ਵੀ, ਉਹ ਵੀ ਉਹਨਾਂ ਨੇ ਵੇ ਨਾਲ, ਜਿਹੜਾ
ਹੂੰ
ਹੂੰ।
ਕਿ ਪ੍ਰੋਫੈਸ਼ਨਲ ਵੇ,
ਕੋਈ ਇੱਕ ਤਰੀਕਾ ਹੁੰਦਾ। ਹਾਂ, ਉਹੀ ਆ,
ਤਰੀਕਾ।
ਪ੍ਰੋਫੈਸ਼ਨਲ ਵੇ ਨਾਲ।
ਮਤਲਬ ਉਹਨਾਂ ਦੀ ਮੈਂਟੈਲਿਟੀ ਇੱਦਾਂ ਦੀ ਹੈ ਵੀ ਸਾਰੇ ਇਕੁਅਲ ਆ, ਪਰ ਜਿਹੜੇ ਸਾਡੀ ਮੈਂਟੈਲਿਟੀ ਇੱਦਾਂ ਦੀ ਬਣ ਗਈ ਵੀ ਹਾਂ ਵੀ ਇਹਨੇ ਇੱਦਾਂ ਚੀਜ਼ ਕਿੱਦਾਂ ਕਰਤੀ, ਮੈਂ
ਹੂੰ ਹੂੰ ਹੂੰ
ਸਾਡੇ ਫਿਰ ਏਦਾਂ ਨਾ, ਜੇ ਸਾਡੀ ਪੰਜਾਬੀਆਂ 'ਚ ਕੋਈ ਥੋੜਾ ਹਾਇਰ ਪੋਸਟ ਤੇ ਆ ਗਿਆ, ਸੁਪਰਵਾਈਜ਼ਰ ਬਣ ਗਿਆ, ਟੀਮ ਲੀਡਰ ਬਣ ਗਿਆ, ਉਹ ਫਿਰ ਸੋਚੇਗਾ ਕਿ ਮੈਂ ਓਨਰ ਹੀ ਆ ਸ਼ਾਇਦ ਉਸ ਕੰਪਨੀ ਦਾ।
ਡਾਂਟਣਾ ਵਾ। ਹਾਂ ਹਾਂ, ਬਸ ਉਹ ਤਾਂ
ਹੂੰ
ਹੂੰ
ਉਹ ਤੁਹਾਨੂੰ ਇਨਫੀਰੀਅਰ ਫੀਲ ਕਰਾਏਗਾ ਕਿ ਮੈਂ
ਹੂੰ
ਹੂੰ ਹੂੰ
ਸੁਪੀਰੀਅਰ ਹਾਂ, ਤੁਸੀਂ ਇਨਫੀਰੀਅਰ ਹੋ। ਇਹ ਬੜੀ ਵੱਡੀ ਦਿੱਕਤ ਹੈਗੀ ਹੈ।
ਹੂੰ।
ਇਹ ਤਾਂ ਹੈ, ਇਹ ਤਾਂ ਹੈ। ਮੈਂ ਵੀ
ਬਾਕੀ ਤਾਂ ਸਾਰੇ ਪੰਜਾਬੀ ਇੰਡੀਅਨ ਨਹੀਂ ਇੱਦਾਂ ਹੁੰਦੇ, ਕਈ ਬਹੁਤ ਵਧੀਆ ਵੀ ਹੁੰਦੇ ਆ, ਆਪਣਾ ਸਮਝ ਕੇ ਸਾਥ ਦਿੰਦੇ।
ਹਾਂ। ਹੂੰ।
ਜਿੱਦਾਂ ਆਪਾਂ ਵਾਂ, ਆਪਾਂ ਕਹਿੰਦੇ ਆ ਵੀ ਆਪਾਂ ਇੰਡੀਅਨ, ਆਪਾਂ ਅਗਲੇ ਇੰਡੀਅਨ ਦੀ ਜਿੰਨੀ ਹੋ ਸਕਦੀ ਹੈਲਪ ਕਰੀਏ,
ਹੈਲਪ ਕਰ ਸਕੀਏ,
ਹੂੰ
ਬਟ ਕਈ ਨਹੀਂ ਸੋਚਦੇ।
ਸਹੀ ਗਾਈਡ ਕਰੀਏ। ਹੂੰ।
ਹੂੰ ਮੈਂ ਵੀ ਆਪਣਾ ਇੱਕ ਐਕਸਪੀਰੀਅੰਸ ਸ਼ੋਅ ਕਰਨਾ ਚਾਹਾਂਗਾ।
ਹੂੰ
ਜਿੱਦਾਂ ਮੈਂ ਰਹਿ ਰਿਹਾ ਹੁਣ ਵੇਲਸ 'ਚ, ਵੇਲਸ ਕੰਟਰੀ 'ਚ। ਉੱਥੇ ਮੈਂ ਨਿਊਪੋਰਟ ਸਿਟੀ 'ਚ ਰਹਿ ਰਿਹਾ ਅਤੇ ਮੈਂ ਗਿਆ ਟੂ ਸਿਸਟਰ ਜੋਬ ਕਰਨ, ਅਤੇ ਉੱਧਰ ਜ਼ਿਆਦਾ ਬੰਗਲਾਦੇਸ਼ੀ ਹੈ।
ਹੂੰ
ਮੈਂ ਇਹ ਨਹੀਂ ਕਹਿੰਦਾ ਬੰਗਲਾਦੇਸ਼ੀ ਮਾੜੇ ਆ, ਮਤਲਬ ਹਰ ਕਮਿਊਨਿਟੀ 'ਚ, ਹਰ ਕੰਟਰੀ 'ਚ ਚੰਗੇ ਲੋਕ ਵੀ ਹੈਗੇ, ਮਾੜੇ ਲੋਕ ਵੀ ਹੈਗੇ।
ਹੂੰ। ਮਾੜਾ।
ਅਤੇ ਮੈਂ ਗਿਆ ਜੋਬ 'ਤੇ ਅਤੇ ਉੱਥੇ ਇੱਕ ਕੁੜੀ ਸੀ, ਮੇ ਵੀ ਇੱਥੋਂ ਦੇ ਬੋਈ ਨਾਲ ਉਹਦਾ ਵਿਆਹ ਹੋਇਆ ਦਾ ਜਾਂ ਪੱਕੀ, ਅਤੇ ਉਹਨੇ ਮੇਰੇ ਨਾਲ ਬਹੁਤ ਰੂਡ ਬਿਹੇਵੀਅਰ ਕੀਤਾ।
ਹੂੰ।
ਮੈਂ ਨਾ ਜਿੱਦਾਂ ਆਪਣਾ ਕੰਮ ਕਰਦਾ ਪਿਆ ਸੀ, ਉਹ ਮੈਨੂੰ ਕਹਿੰਦੀ "ਐਕਸਕਿਊਜ਼ ਮੀ।" ਮੈਂ ਬੋਲਿਆ, ਮੈਂ ਯੈਸ। ਕਹਿੰਦੀ, "When you done this, done this." ਮਤਲਬ ਇਸ਼ਾਰਿਆਂ ਨਾਲ ਗੱਲ ਕੀਤੀ ਵੀ
ਇਸ਼ਾਰਾ ਨਹੀਂ ਸੀ ਸਹੀ।
ਹੂੰ
ਪਹਿਲਾਂ ਇਹ ਕਰੀ, ਫਿਰ ਇਹ ਕਰੀ।
ਹੂੰ।
ਤੇ ਮੈਨੂੰ ਗੁੱਸਾ ਚੜ੍ਹਿਆ, ਮੈਂ ਕਿਹਾ ਤੂੰ ਹੁਣ ਹੁੰਦੀ ਕੌਣ ਆ, ਮਤਲਬ ਇੱਦਾਂ ਕਹਿਣ ਵਾਲੀ, ਮਨ 'ਚ ਸੋਚਿਆ ਮੈਂ।
ਹੂੰ।
ਪਰ ਮੈਂ ਕਿਹਾ ਚਲੋ ਕੋਈ ਨਹੀਂ ਯਾਰ, ਸੀਨੀਅਰ ਬੰਦੇ ਆ, ਕਰਨਾ ਹੀ ਪੈਂਦਾ, ਸਾਨੂੰ ਕੰਮ ਦੀ
ਕਰਨਾ ਪੈਂਦਾ।
ਕੰਮ ਲਈ ਤੇ
ਜ਼ਰੂਰਤ ਹੈ।
ਹੂੰ
ਮਤਲਬ ਕੰਮ 'ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਇਗਨੋਰ ਕਰਨੀਆਂ ਪੈਂਦੀਆਂ, ਸੁਣਨੇ ਵੀ ਪੈਂਦੀਆਂ।
ਕੁਝ ਵੀ ਕਰਨਾ।
ਹੁਣ ਮੈਂ ਤਾਂ ਕੰਸਟਰਕਸ਼ਨ 'ਤੇ ਵੀ ਕੰਮ ਕੀਤਾ, ਬਹੁਤ ਸਾਰਾ ਕੰਮ ਕੀਤਾ। ਉੱਥੇ ਸਾਨੂੰ ਆਪਣੇ ਗਾਫਿਆਂ ਦੀਆਂ ਗਾਲਾਂ ਵੀ ਸੁਣਨੀਆਂ ਪੈਂਦੀਆਂ ਜਦੋਂ ਕੰਮ ਨੁਕਸਾਨ ਹੋ ਜਾਏ ਜਾਂ ਇੱਦਾਂ ਵੀ।
ਹੂੰ।
ਅਤੇ ਇੱਥੇ ਹਰ ਚੀਜ਼ ਮਤਲਬ ਬੜੀ ਸਹਿਣਸ਼ੀਲਤਾ ਨਾਲ, ਬੜਾ ਸਾਰਾ ਕੁਛ ਸੁਣਨਾ ਪੈਂਦਾ ਹੈ, ਮਨ ਭਰਨਾ, ਮਤਲਬ ਭਰਨਾ ਪੈਂਦਾ, ਕੌੜਾ ਘੁੱਟ ਭਰਨਾ ਪੈਂਦਾ ਇੱਦਾਂ।
ਬਿਲਕੁਲ ਬਿਲਕੁਲ ਸਾਨੂੰ, ਹਾਂ। ਹਾਂ, ਸਹੀ ਗੱਲ ਹੈ। ਅਸੀਂ ਪੰਜਾਬੀ ਘਰੋਂ ਪੂਰੇ ਫਲੋ ਚ ਆਉਂਦੇ ਹਾਂ, ਫੁਕਰੀ ਚ ਕੋਈ ਗੱਲ ਹੀ ਨਹੀਂ, ਪਰ ਇੱਥੇ ਆ ਕੇ ਸਭ
ਹਾਂ ਹਾਂ
ਸਭ ਕੁਝ ਖਤਮ।
ਖਤਮ ਹੋ ਜਾਂਦਾ।
ਹਾਂ। ਅਤੇ ਹਾਂਜੀ ਹਾਂਜੀ।
ਕਿਉਂਕਿ ਸਾਰੇ ਆਪਣੇ ਘਰੋਂ ਵਧੀਆ ਆਏ ਹੁੰਦੇ ਆ, ਹਨਾ, ਇਹ ਚ ਕੋਈ ਸ਼ੱਕ ਨਹੀਂ।
ਨਾਲੇ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ ਵੀ ਉੱਥੇ ਜਾ ਕੇ ਕਿੱਦਾਂ ਦਾ ਕੰਮ ਹੈ, ਨਹੀਂ
ਹੂੰ
ਕੀ ਹੋਏਗਾ, ਹਾਂ।
ਕੋਈ ਵੀ ਆਈਡੀਆ ਨਹੀਂ ਹੁੰਦਾ ਵੀ ਸਾਨੂੰ ਕਿਹੜਾ ਕੰਮ ਕਰਨਾ ਪੈ ਜਾਣਾ।
ਹਮ।
ਕਈ ਵਾਰ ਅਸੀਂ ਕੁਛ ਸੋਚਿਆ ਹੁੰਦਾ, ਹੋ ਕੁਛ ਜਾਂਦਾ।
ਹੋ ਕੁਝ ਜਾਂਦਾ ਹੈ।
ਅਤੇ ਇਸ ਕਰਕੇ ਸਾਨੂੰ ਹਰ ਪਾਸਿਓਂ ਤਿਆਰ ਰਹਿਣਾ ਚਾਹੀਦਾ ਅਤੇ ਕਰਨਾ ਚਾਹੀਦਾ ਨਹੀਂ ਕੰਮ।
ਹਮ।
ਅਤੇ ਬਾਕੀ ਕੁਐਸਚਨ ਹੋਰ ਵੀ ਵੈਸੇ ਬਹੁਤ ਹੈ ਵੀ ਜਿੱਦਾਂ ਕਿ ਤੁਹਾਨੂੰ ਕੰਮ ਤੁਸੀਂ ਕਿੱਦਾਂ ਲੱਭਿਆ, ਜਿੱਦਾਂ ਏਜੰਸੀਆਂ ਥਰੂ ਜਾਂ ਰੈਫਰੈਂਸ ਥਰੂ, ਮਤਲਬ ਇੱਥੇ ਕੰਮ ਦੀ ਕਿੱਦਾਂ ਮਤਲਬ ਆਪਾਂ ਲੱਭ ਸਕਦੇ ਹਾਂ?
ਕੰਮ ਕੰਮ ਤੇ ਮਤਲਬ ਤੁਹਾਨੂੰ ਵੀ ਹਨਾ ਚਲੋ ਪਤਾ ਜਿਸ ਤਰ੍ਹਾਂ ਕੰਮ ਅਸੀਂ ਇਹ ਨਹੀਂ ਕਿ ਚਲੋ ਅਮਨ ਆਈ, ਅਮਨ ਮੈਂ ਕੰਮ ਦਵਾ ਦਾਂਗੀ, ਇਹ
ਹੂੰ ਹੂੰ
ਨਹੀਂ।
ਝੂਠ ਹੈ, ਇਹ ਸਰਾਸਰ ਝੂਠ ਹੈ।
ਹੂੰ ਹੂੰ ਹੂੰ
ਇਹ ਮੈਨੂੰ ਆਪੇ ਐਫਰਟ ਕਰਨਾ ਪਏਗਾ, ਏਜੰਸੀ ਚ ਕਾਲ ਖੁਦ ਕਰਨਾ ਪੈਣਾ, ਅਮਨ ਨੂੰ ਖੁਦ ਕਰਨਾ ਪੈਣਾ ਤੇ ਤੁਹਾਨੂੰ ਵੀ ਖੁਦ ਕਰਨਾ ਪੈਣਾ।
ਹੂੰ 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 ਹਾਂ
ਹਮ।
ਇਸ ਕਰਕੇ ਕੰਮ ਲੱਭਣ ਵਾਸਤੇ ਸਾਨੂੰ ਆਪੇ ਹੀ ਐਫਰਟਸ ਕਰਨੇ ਪੈਂਦੇ ਆ।
ਹਾਂ,
ਹਮ।
ਮਤਲਬ ਸਹੀ।
ਮਤਲਬ ਆਪਾਂ ਖੁਦ ਹੀ ਸਾਨੂੰ ਏਜੰਸੀਆਂ 'ਚ ਜਾ ਕੇ ਰਜਿਸਟਰ ਕਰਨਾ ਪੈਂਦਾ, ਉਹਨਾਂ ਨੂੰ ਵਾਰ-ਵਾਰ ਕਾਲ ਕਰਨੀ ਪੈਂਦੀ ਹੈ।
ਹਾਂ, ਰਜਿਸਟ੍ਰੇਸ਼ਨ। ਅਜੇ ਤੂੰ ਲੱਭੇ ਨਹੀਂ ਕਰਦਾ,
ਹਮ।
ਹਾਂਜੀ, ਤੇ ਤਾਂ
ਅਜੇ ਤੂੰ ਵਿਊਵਰਸ ਨੂੰ ਲੱਭੇ ਨਹੀਂ ਕਰਦਾ, ਥੋੜਾ ਅੱਗੇ ਆ।
ਉਹ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਉਹ ਸਾਡਾ ਉਹ ਮਤਲਬ ਵੀਡੀਓ 'ਚ ਆਉਣਾ ਨਹੀਂ ਮੈਟਰ ਕਰਦਾ, ਸਾਡੇ ਜਿਹੜੇ ਬੋਲ ਜਿਹੜੇ ਸਾਡੇ ਉਹ ਪੁੱਜਣੇ ਚਾਹੀਦੇ ਆ, ਪਤਾ ਲੱਗਣਾ ਚਾਹੀਦਾ ਵੀ ਕੀ ਹਿਸਾਬ ਕਿਤਾਬ ਆ ਤੇ ਹਾਂ ਕੀ ਹੈ।
ਸਾਡਾ ਓਕੇ ਕੀ ਕਹਿ ਰਹੇ ਹਾਂ।
ਹਾਂ, ਤੇ ਮਤਲਬ ਏਜੰਸੀਆਂ 'ਚ ਖੁਦ ਜਾਣਾ ਪੈਂਦਾ, ਰਜਿਸਟਰ ਹੋਣਾ ਪੈਂਦਾ, ਕਹਿਣਾ ਪੈਂਦਾ।
ਪੈਂਦਾ
ਬਾਕੀ ਜਿੱਦਾਂ ਲੋਕਲ ਫੈਕਟਰੀਆਂ ਹੁੰਦੀਆਂ, ਉੱਥੇ ਆਪਣੇ ਪੰਜਾਬੀ ਲੱਗੇ ਹੁੰਦੇ ਆ, ਉਹਨਾਂ ਦੇ ਅੱਗੇ ਵੀ ਥੋੜ੍ਹੇ ਬਹੁਤੇ ਤਰਲੇ ਮਾਰਨੇ ਪੈ ਜਾਂਦੇ ਕਦੇ ਕਦੇ।
ਹਮ।
ਇਹ ਨਹੀਂ ਵੀ ਥੱਲੇ ਲੱਗ ਜਾਓ, ਕਈ ਲੋਕੀ ਬਹੁਤ ਆਪਣੇ ਆਪ ਨੂੰ ਸਮਝਦੇ ਵੀ ਆਪਾਂ ਥੱਲੇ ਨਹੀਂ ਲੱਗਣਾ, ਇੱਦਾਂ ਦਾ ਥੱਲੇ ਥੱਲੇ ਲੱਗਣ ਵਾਲੀ ਕੋਈ ਗੱਲ ਨਹੀਂ ਹੁੰਦੀ।
ਝੁਕਣਾ ਪੈਂਦਾ
ਨਹੀਂ ਗੱਲ
ਝੁਕਣਾ
ਥੋੜਾ।
ਨਹੀਂ।
ਹਮ।
ਥੋੜ੍ਹਾ ਜਿਹਾ ਝੁਕਣਾ ਪੈਂਦਾ। ਜਦ ਅਸੀਂ ਇੰਨੇ ਪੈਸੇ ਲਾ ਕੇ ਆਪਾਂ ਐਡੀ ਦੂਰ ਆਏ ਹਾਂ, ਕੀ ਕਰਨਾ ਹੈ, ਕੰਮ ਕਰਨਾ ਹੈ, ਅਤੇ ਜੇ ਕੰਮ ਕਰਨਾ ਥੋੜ੍ਹਾ ਜਿਹਾ ਝੁਕਣਾ ਵੀ ਪੈਂਦਾ, ਅਤੇ ਥੋੜ੍ਹਾ ਜਿਹਾ ਝੁਕੋ ਜ਼ਰੂਰ।
ਹਮ। ਹਮ।
ਬਾਕੀ ਲੱਭਣਾ ਪੈਂਦਾ ਕੰਮ, ਸਾਰਾ ਕਰਨਾ ਪੈਂਦਾ ਆ।
ਇਹ ਨਹੀਂ ਕਿ
ਹਮ।
ਬਾਕੀ
ਕੰਮ ਨਹੀਂ ਹੁੰਦਾ, ਕੰਮ
ਕੰਮ ਮਿਲ
ਹੂੰ
ਲੱਭਣਾ ਪੈਂਦਾ, ਐਫਰਟਸ ਤੇ ਡਿਪੈਂਡ।
ਜਾਂਦਾ, ਐਫਰਟਸ ਕਰਨੇ ਪੈਂਦੇ।
ਹੂੰ
ਹਮ।
ਹਾਂ, ਐਫਰਟਸ ਤੇ ਡਿਪੈਂਡ।
ਬਾਕੀ ਜਿਹੜੇ ਵੀ ਕੋਈ ਸਟੂਡੈਂਟਸ ਆਉਂਦੇ ਆ, ਉਹ ਹੈ ਨੀ, ਉਹ ਆਪਣਾ ਜਿਹੜਾ ਲਾਇਸੈਂਸ ਵਗੈਰਾ ਜ਼ਰੂਰ ਬਣਾਉਣ ਇੱਥੇ ਆ ਕੇ, ਆਉਂਦੇ ਹੀ ਕੱਢਣ।
ਹਮ। ਹਮ।
ਜਿਹੜਾ ਇੰਡੀਆ ਤੋਂ ਬਣਾ ਕੇ ਆਉਂਦੇ ਆ, ਇੱਕ ਮੈਨੂੰ
ਹੂੰ
ਇੱਕ ਕੋਈ ਨਾ ਕੋਈ ਸਕਿੱਲ ਹੋਵੇ।
ਨਾਮ ਨਹੀਂ ਇੱਕ ਯਾਦ ਆ ਰਿਹਾ ਕਿਹੜਾ ਲਾਇਸੈਂਸ,
ਹੂੰ
ਹਮ।
India international licence
international licence.
international.
ਹੂੰ
ਬਣਾ ਕੇ ਆਓ। ਜਿਹੜਾ ਵੀ ਸਟੂਡੈਂਟ ਆਉਂਦਾ, ਇੱਥੇ ਆ ਕੇ ਗੱਡੀ ਲਓ, ਮਤਲਬ ਬਹੁਤ ਸਸਤੀ ਮਿਲ ਜਾਂਦੀ ਹੈ 1000-1200 ਪਾਉਂਡ ਦੀ,
ਹੂੰ ਹੂੰ
ਹਮ।
ਅਤੇ ਆਪਣੇ ਡਿਲੀਵਰੀ ਵਗੈਰਾ ਕਰੋ, ਕਿਉਂਕਿ ਸਟੂਡੈਂਟਸ ਨੂੰ ਬਹੁਤ ਦਿੱਕਤ ਆਉਂਦੀ ਹੈ ਕੰਮ ਲੱਭਣ 'ਚ।
ਕੰਮ 'ਚ
ਖਾਸ ਕਰਕੇ ਮੈਂ ਤਾਂ ਚਲੋ Birmingham ਰਿਹਾ, ਮੈਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆਈ ਹੈ, ਮੈਂ ਤਾਂ ਦਿਹਾੜੀਆਂ ਲਾਈਆਂ ਵਾ, ਅਤੇ ਕੁੜੀਆਂ ਤਾਂ ਦਿਹਾੜੀਆਂ ਵੀ ਨਹੀਂ ਲਾ ਸਕਦੀਆਂ, ਕੁੜੀਆਂ ਨੂੰ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਹਮ।
ਅਤੇ ਕੁੜੀਆਂ ਅੱਗੇ ਤਾਂ ਇਹੀ ਰਿਕੁਐਸਟ ਹੈ ਵੀ ਜਿੱਦਾਂ ਕੀ ਕਹਿੰਦੇ ਪੀਜ਼ਾ ਵਗੈਰਾ ਉਹ ਵਾਲਾ ਕੰਮ ਸਿੱਖ ਕੇ ਆਉਣਾ ਨਹੀਂ, ਅਤੇ
ਹਮ। ਸਕਿੱਲ ਹੋਣੀ ਚਾਹੀਦੀ ਹੈ।
ਸਕਿੱਲ ਕੋਈ ਹੋਣਾ ਚਾਹੀਦਾ ਤੁਹਾਡੇ ਕੋਲ, ਕੁਛ ਨਾ
ਹਾਂ ਕੋਈ ਨਾ ਕੋਈ ਸਕਿੱਲ ਹੋਣਾ ਚਾਹੀਦਾ।
ਨੇਲ ਆਰਟ।
ਕੁਛ ਸਿੱਖ ਲਓ।
ਮੁੰਡਿਆਂ ਨੂੰ ਵੀ ਕੋਈ ਨਾ ਕੋਈ ਸਕਿੱਲ, ਜੇ ਕੰਸਟਰਕਸ਼ਨ ਦਾ ਕੰਮ ਕਰਨਾ ਤਾਂ ਕੋਈ ਉਸ ਰਿਲੇਟਡ ਸਕਿੱਲ ਹੋਏ ਤਾਂ ਤੁਹਾਨੂੰ ਇੱਥੇ ਕੋਈ ਨਾ ਕੋਈ ਗਾਫਾ ਮਿਲ ਜਾਊਗਾ ਅਤੇ ਉਹ ਜ਼ਰੂਰ ਤੁਹਾਨੂੰ ਲੈ ਕੇ ਜਾਊਗਾ, ਕੰਮ ਦਊਗਾ। ਵੈਲਿਊ ਹੈਗੀ ਹੈ ਸਕਿੱਲ ਦੀ, ਵੈਲਿਊ ਇੱਥੇ ਹੈਗੀ ਆ।
ਹਮ।
ਉਹ ਵੱਖਰੀ ਗੱਲ ਆ ਸਾਡੇ ਕੋਲ ਸਕਿੱਲਸ ਨਹੀਂ ਹੈਗੇ।
ਹਾਂ, ਬਾਕੀ ਨਹੀਂ ਨਹੀਂ, ਬਾਕੀ ਅਗਰ ਤੁਸੀਂ ਸੱਚੀ ਐਜੂਕੇਟਡ ਹੋ, ਤੁਸੀਂ ਕਿਸੇ ਚੀਜ਼ 'ਚ ਮਾਸਟਰ ਕੀਤੀ ਹੋਈ ਹੈ, ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੌਬ ਲਈ, ਟਿਊਟਰਿੰਗ ਲਈ, ਜਿਸ ਤਰ੍ਹਾਂ ਮੈਂ ਖੁਦ ਜਾਂਦੀ ਹਾਂ 2 ਸਾਲ ਤੋਂ ਜਾ ਰਹੀ ਹਾਂ।
ਹਾਂ ਹਾਂ ਹੂੰ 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 ਹਾਂਜੀ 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 ਦੀਦੀ ਤਾਂ ਹਾਂ ਤੁਸੀਂ ਹਾਂ 2 ਸਾਲ ਤੋਂ ਜਾ ਰਹੇ ਆ, ਮਤਲਬ ਟਿਊਸ਼ਨ ਵਗੈਰਾ ਟੀਚ ਵਗੈਰਾ ਕਰਦੇ ਪਏ ਆ, ਅਤੇ ਦੀਦੀ ਹੁਣਾਂ ਕੋਲ ਤਾਂ ਸਕਿੱਲ ਹੈਗੇ ਆ।
ਅਗਰ ਹਾਂ
ਚਲੋ ਬਾਬਾ ਭਲੀ ਕਰੇ ਇਹਨਾਂ ਨੂੰ, ਅਗਾਂਹ ਸਪੋਂਸਰ ਵੀ ਦੇਵੇ ਉਹਦੇ ਵਿੱਚ ਹੀ। ਅਤੇ ਇੱਥੇ ਇੱਦਾਂ ਆ ਕਿ ਸਾਨੂੰ ਜਿੱਦਾਂ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ ਸਾਨੂੰ PSW ਲੈਣਾ ਪੈਂਦਾ, ਉਸ ਤੋਂ ਬਾਅਦ ਸਾਨੂੰ ਸਪੋਂਸਰ ਲੱਭਣੇ ਪੈਂਦੇ ਆ 5 ਸਾਲ ਦੀ, ਫਿਰ ਥੋੜ੍ਹਾ ਜਾ ਕੇ ਸੈਟਅਪ ਹੁੰਦਾ ਹੈ ਕੰਮ।
2 ਸਾਲ ਦਾ
ਅਤੇ ਬਾਕੀ ਚਲੋ ਵਧੀਆ ਜੋ ਵੀ ਹੈ, ਜਿੱਦਾਂ ਵੀ ਹੈ ਟਾਈਮ ਲੰਘ ਰਿਹਾ। ਬਾਕੀ ਇੱਥੋਂ ਦਾ ਮੈਂ ਇੱਕ ਚੀਜ਼ ਹੋਰ ਵੀ ਵੈਦਰ ਤੁਹਾਨੂੰ ਕਿੱਦਾਂ ਦਾ ਲੱਗਿਆ?
ਵੈਦਰ ਤੁਸੀਂ ਮੰਨੋਗੇ ਨਹੀਂ, ਪਿਛਲੇ ਇੱਕ ਵੀਕ ਤੋਂ ਗਰਮੀ ਗਰਮੀ ਵਾਲਾ ਮਾਹੌਲ ਹੋਇਆ ਦਾ
ਵੈਦਰ ਇੱਥੇ ਬਹੁਤ।
ਹਮ।
ਹਾਂ
ਸੀ, ਮਤਲਬ
ਪੂਰੇ ਸਨੀ ਡੇਜ਼
ਹਾਂ
15 16 ਟੈਂਪਰੇਚਰ ਸੀ ਤੇ ਕੱਲ ਸਡਨਲੀ ਚੇਂਜ 1
ਸੀਗੇ। ਹਮ।
ਹੂੰ
ਡਿਗਰੀ, 2 ਡਿਗਰੀ, 3 ਡਿਗਰੀ ਇੰਨਾ ਚਲਾ ਗਿਆ, ਸਡਨ ਚੇਂਜ।
ਹਾਂ। ਇੱਥੇ ਟੈਂਪਰੇਚਰ ਇਦਾਂ ਕਿ ਜਿੱਦਾਂ ਮਤਲਬ ਸਾਡੇ ਇੰਡੀਆ 'ਚ ਸਾਲ 'ਚ ਚਾਰ ਸੀਜ਼ਨ ਆਉਂਦੇ ਨਾ, ਇੱਥੇ ਇੱਕ ਦਿਨ 'ਚ ਹੀ ਚਾਰ ਸੀਜ਼ਨ ਆ ਜਾਂਦੇ ਆ। ਇੱਥੇ ਇਦਾਂ ਆ
ਇਹ ਸੱਚ ਹੈ।
ਸੱਚ ਹੈ।
ਮਤਲਬ ਗਰਮੀ, ਫਿਰ ਸਰਦੀ, ਫਿਰ ਮਤਲਬ
ਹਮ।
ਬਾਰਿਸ਼, ਠੰਡੀ ਹਵਾ ਬਹੁਤ ਜ਼ਿਆਦਾ।
ਬਾਰਿਸ਼, ਇੱਦਾਂ ਮਤਲਬ ਬਹੁਤ ਗੰਦਾ ਮੌਸਮ ਹੋ ਜਾਂਦਾ। ਹਵਾ ਤੇ ਚੱਲਦੀ ਰਹਿੰਦੀ ਹੈ। ਜੇ ਅੱਜ ਸਮਝ ਲਾ ਜੇ ਧੁੱਪ ਨਿਕਲੀ, ਆਪਾਂ ਸੋਚੀ ਬਾਹਰ ਜਾ ਕੇ ਧੁੱਪ ਸੇਕ ਲਈ, ਤੇ ਉਹ ਮੁਸ਼ਕਲ ਹੀ ਹੈ ਜੇ ਲੱਗੇਗੀ, ਆ ਝੂਠ ਹੀ ਹੈ, ਕਿਉਂਕਿ ਹਵਾ ਇੰਨੀ ਤੇਜ਼ ਚੱਲਦੀ ਰਹਿੰਦੀ ਹੈ ਨਾ, ਬਹੁਤ ਜ਼ਿਆਦਾ ਠੰਡ
ਸੇਕ ਉਹ ਝੂਠ ਹੈ।
ਹਮ।
ਲੱਗਦੀ ਹੈ ਇੱਥੇ ਬਹੁਤ ਜ਼ਿਆਦਾ। ਤੇ ਬਾਕੀ ਮਹਿੰਗਾਈ ਵੀ ਇੱਕ ਬਹੁਤ ਵੱਡਾ ਟੌਪਿਕ ਇੱਥੇ ਵੀ। ਜਦੋਂ ਦਾ ਮੈਂ ਆਇਆ, ਮੈਨੂੰ ਲੱਗਦਾ ਤਿੰਨ ਵਾਰੀ ਮਹਿੰਗਾਈ ਵੱਧ ਗਈ ਹੈ ਨੀ।
ਹਮ।
ਹਾਂ,
ਹਾਂਜੀ।
ਤੇ ਤੁਹਾਡਾ ਕੀ ਐਕਸਪੀਰੀਅੰਸ ਹੈ ਮਤਲਬ ਤੁਸੀਂ?
ਅਸੀਂ ਬੱਸ ਪਾਸ ਤੋਂ ਸਟਾਰਟ ਕਰਦੇ ਹਾਂ। ਜਦੋਂ ਅਸੀਂ ਆਏ ਸੀ ਉਦੋਂ ਡੇ ਸੇਵਰ ਇੱਕ ਬੰਦਾ ਮਤਲਬ ਕਹਿ ਲਓ ਇਸ ਕਿਸੇ ਏਰੀਆ 'ਚ ਘੁੰਮ ਸਕਦਾ 4 ਪਾਉਂਡ ਸੀ, 450 ਹੋਇਆ, ਹੁਣ 480 ਹੋ ਗਿਆ।
ਹਾਂ ਹਾਂ, 4 ਪਾਉਂਡ।
ਹੁਣ ਸੁਣਨ ਚ ਆ ਰਿਹਾ ਕਿ ਇਹ 5 ਕ੍ਰਾਸ ਕਰ ਜਾਏਗਾ।
ਹੂੰ, 5 ਪਾਉਂਡ। ਹਾਂ, ਮਤਲਬ ਡੇ ਸੇਵਰ ਉਹ ਹੁੰਦਾ ਜਿੱਦਾਂ ਅਸੀਂ ਟਿਕਟ ਲੈ ਕੇ, ਇੱਕ ਪਾਸ ਲੈ ਕੇ ਇੱਕ ਦਿਨ 'ਚ ਕਿਤੇ ਵੀ ਆਪਾਂ ਪੂਰੀ ਸਿਟੀ 'ਚ ਘੁੰਮ ਸਕਦੇ ਹਾਂ ਜਿੰਨਾ ਮਰਜ਼ੀ।
ਹਮ। ਹਮ।
ਤੇ ਉਹ ਪਹਿਲਾਂ 4 ਪਾਉਂਡ ਦਾ ਸੀ, ਫਿਰ 4.30 ਦਾ ਤਾਂ ਨਹੀਂ, ਹਾਂ ਫੋਰ, ਫਿਰ 450 ਦਾ, ਹੁਣ 480 ਦਾ ਹੋ ਗਿਆ, ਤੇ ਹੁਣ ਗਾਂਹ ਦੱਸ ਰਹੇ 5 ਦਾ ਹੋ ਜਾਣਾ।
450 ਦਾ ਹੋ ਗਿਆ, 480 ਦਾ। ਹਾਂ, 5 ਤੇ 5 ਪਾਉਂਡ ਤੇ ਸ਼ਾਇਦ।
ਤੇ ਦੂਸਰੇ ਸਮਾਨਾਂ 'ਚ ਵੀ, ਜਿੱਦਾਂ ਖਾਣ ਪੀਣ ਦੇ 'ਚ ਵੀ ਬਹੁਤ ਜ਼ਿਆਦਾ ਮਹਿੰਗਾਈ ਵਧੀ, ਸਾਡੇ ਆਏ ਦੇ ਵੀ ਤਿੰਨ ਵਾਰੀ ਵੱਧ ਗਈ ਹੈ।
ਹਮ। ਹਮ।
ਉਹ ਤਾਂ ਚਲੋ ਹਰ ਕੰਟਰੀ 'ਚ ਹੀ ਆ ਨਹੀਂ ਪਰ। ਤੇ ਬਾਕੀ ਜੇ ਸੈਲਰੀ ਦਾ ਦੱਸਣਾ ਚਾਹੋ, ਜਿੱਦਾਂ ਪਰ ਆਵਰਸ ਕਿੰਨੇ ਗੌਰਮੈਂਟ ਰੇਟ ਤੇ 11.50 ਹੈ ਨਾ
ਗੌਰਮੈਂਟ ਪੇਡ।
ਹਾਂ।
ਗੌਰਮੈਂਟ ਰੇਟ, ਤੇ ਬਾਕੀ ਡਿਪੈਂਡ ਕਰਦਾ ਵੀ ਤੁਸੀਂ ਕਿੱਥੇ ਕੰਮ ਕਰਦੇ, ਵੇਅਰ ਹਾਊਸ 'ਚ ਜਾਂ ਕਿਹੜੀ
ਹੂੰ।
ਹਮ।
ਜਗ੍ਹਾ ਤੇ, ਫਿਰ ਉਸ ਹਿਸਾਬ ਨਾਲ ਉਹ ਵੱਧ ਘੱਟ ਕਰ ਦਿੰਦੇ ਆਪਣਾ ਰੇਟ ਵਗੈਰਾ। ਤੇ ਤੁਸੀਂ ਮਤਲਬ ਕਿੱਥੇ ਕੰਮ ਕਰ ਰਹੇ ਹੋ, ਜੇ ਮੈਂ ਪੁੱਛਣਾ ਚਾਹਾਂ, ਤੇ ਕਿਹੜਾ ਕੰਮ ਕਰ ਰਹੇ?
ਮੈਂ ਕੰਮ ਕਰਦੀ ਹਾਂ ਅਵਾਰਾ ਫੂਡਸ 'ਚ, ਉਹ ਇੱਕ ਫੂਡ ਪ੍ਰੋਡਕਸ਼ਨ ਕੰਪਨੀ ਹੈ ਤੇ ਥੋੜਾ ਟੈਂਪਰੇਚਰ ਫਰੀਜ਼ਿੰਗ ਹੁੰਦਾ, ਜ਼ਿਆਦਾ ਵੀ ਨਹੀਂ, ਬਟ ਚਲੋ ਹੁਣ ਆਦਤ ਹੋ ਗਈ ਹੈ, 1 ਇਅਰ ਤੋਂ ਉੱਥੇ ਜਾ ਰਹੇ ਹਾਂ।
ਅਵਾਰਾ ਫੂਡ। ਹਾਂ ਹਾਂ ਹੂੰ ਹਾਂ
ਤੇ ਪੇ ਰੇਟ ਉੱਥੇ ਵੀ ਸਿੰਪਲ ਜਿਹੜਾ ਆਪਣਾ ਗਵਰਨਮੈਂਟ ਪੇ ਰੇਟ ਹੈ 11.44 ਤੇ ਸੈਟਰਡੇ ਸੰਡੇ 13.50 ਹੈ।
ਹਾਂ ਹਾਂ, 1150 ਤੇ ਓਕੇ, ਤੇ ਤੁਹਾਨੂੰ 40 ਆਵਰਸ ਮਿਲ ਜਾਂਦੇ, ਦੇ ਦਿੰਦੇ ਆ?
ਜੇ 40 ਆਵਰਸ ਪ੍ਰੋਪਰ ਨਹੀਂ ਦਿੰਦੇ, ਡਿਪੈਂਡ ਕਰਦਾ ਕੰਮ ਤੇ।
ਹੂੰ ਹੂੰ ਹੂੰ
ਤੇ ਹਾਂ, ਮਤਲਬ ਤਿੰਨ ਚਾਰ ਸ਼ਿਫਟ ਦੇ ਦਿੰਦੇ ਆ, ਫਿਰ ਮੈਂ ਉੱਧਰ ਚਲੀ ਜਾਂਦੀ ਹਾਂ ਆਪਣੇ ਦੂਸਰੇ ਕੰਮ ਤੇ, ਫਿਰ ਮੈਨੂੰ ਇੰਨਾ ਜ਼ਿਆਦਾ ਉਹ ਨਹੀਂ ਲੱਗਦਾ ਕਿ ਚਲੋ ਠੀਕ ਹੈ, ਮੈਨੇਜੇਬਲ ਹੈ ਥੋੜਾ ਜਿਹਾ ਲੱਗਦਾ।
ਹੂੰ ਹਾਂ ਹੂੰ। ਦੀਦੀ ਮਤਲਬ ਇਸ ਟਾਈਮ ਦੋ ਜੋਬ ਕਰਦੇ ਪਏ ਆ, ਮਤਲਬ ਦੋ ਜੋਬ, ਚਲੋ ਇੱਕ ਤੇ ਰੈਗੂਲਰ ਹੈਗੀ ਹੈ, ਦੂਸਰੀ ਜੋਬ ਉਹਨਾਂ ਨੂੰ ਕਦੇ ਕਦੇ ਜਿੱਦਾਂ ਟੀਚਿੰਗ ਦੀ ਮੈਡਮ ਇਹਨਾਂ ਦੇ ਇੱਕ ਵਾਕਫ ਬੁਲਾ ਲੈਂਦੇ, ਉਹਨਾਂ ਨੇ ਇੰਸਟੀਟਿਊਸ਼ਨ ਖੋਲ੍ਹੇ ਦਾ ਨੀ
ਹਮ।
ਹਾਂ, BMH ਟਿਊਟਰਸ ਤੋਂ।
ਇੱਕ। ਹਾਂ ਹਾਂ, ਤੇ ਵਧੀਆ, ਮਤਲਬ ਟੀਚਿੰਗ ਸਕਿੱਲ ਬਹੁਤ ਵਧੀਆ ਹੈ, ਬੱਚਿਆਂ ਨੂੰ ਪੜ੍ਹਾਉਣਾ ਬਾਹਰ ਆ ਕੇ ਬਹੁਤ ਮਤਲਬ ਪ੍ਰਾਊਡ ਵਾਲੀ ਫੀਲਿੰਗ ਹੁੰਦੀ ਮੇਰੇ ਹਿਸਾਬ ਨਾਲ ਤੇ, ਕਿਉਂਕਿ ਇੱਥੋਂ ਦੇ ਬੱਚਿਆਂ ਦੀ ਜਿਹੜੀ ਇੰਗਲਿਸ਼ ਹੈ ਨਾ, ਉਹ ਬਹੁਤ ਜ਼ਿਆਦਾ ਹੁੰਦੀ ਹੈ, ਤੇ ਉਹਨਾਂ ਨੂੰ ਸਮਝਣਾ ਤੇ ਉਹਨਾਂ ਨੂੰ ਸਮਝਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਨਾ।
ਹਮ। ਹਮ। ਪ੍ਰਾਊਡ। ਹਮ। ਹਮ। ਕਿਉਂਕਿ ਉਹਨਾਂ ਦਾ ਐਕਸੈਂਟ ਬਹੁਤ
ਹਾਂ,
ਡਿਫਰੈਂਟ।
ਉਹ ਹੁੰਦਾ।
ਮੇਰੇ ਵਰਗੇ ਲਈ ਤੇ ਔਖਾ ਹੈ। ਮੈਂ ਓਨੈਸਟਲੀ ਮਤਲਬ ਜੇ ਦੱਸਾਂ, ਮੇਰੀ ਤੇ ਇੰਨੀ ਉਹ ਨਹੀਂ ਹੈਗੀ, ਠੀਕ ਹੈ, ਸਕਿੱਲ ਨਹੀਂ ਵਧੀਆ ਸਪੀਕਿੰਗ ਦੇ ਹੈਗੇ, ਤਾਂ ਕਰਕੇ।
ਹਮ। ਹਮ। ਸਹੀ। ਹਮ।
ਤੇ ਬਹੁਤ ਹੀ ਵਧੀਆ ਮਤਲਬ ਲੱਗਦਾ ਹੈ।
ਠੀਕ ਹੈ, ਮਤਲਬ ਬਹੁਤ ਜ਼ਿਆਦਾ ਵੀ ਨਹੀਂ ਹੈ, ਠੀਕ ਹੈ।
ਤੇ ਹਾਂ, ਤੇ ਅਮਨ ਸਟੂਡੈਂਟ ਸੀ, ਐਜ਼ ਅ ਸਟੂਡੈਂਟ ਤੁਹਾਨੂੰ ਮਤਲਬ ਕਿੰਨਾ ਕੁ ਕੰਮ ਮਿਲਦਾ ਰਿਹਾ?
ਹੂੰ।
ਮਤਲਬ ਬਹੁਤ ਘੱਟ ਮੈਂ ਸੁਣਿਆ ਨਹੀਂ, ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਘੱਟ, ਮਤਲਬ ਇੰਨਾ ਜ਼ਿਆਦਾ ਨਹੀਂ, ਬਹੁਤ ਹੀ ਘੱਟ ਤੇ ਟਫ।
ਹਾਂ।
ਹਮ।
ਕਿਹੜੀ?
ਕੁਐਂਟਰੀ ਜਾਂਦੀ ਰਹੀ ਹਾਂ ਮੈਂ, DHL।
ਹਾਂ, ਕੁਐਂਟਰੀ ਇੱਥੋਂ ਮਤਲਬ ਕੁਐਂਟਰੀ ਦੂਸਰੀ ਸਿਟੀ ਹੈ, ਹੈ Birmingham ਵਿੱਚ ਹੀ ਹੈ ਪਰ ਦੂਸਰੀ ਸਿਟੀ ਹੈ।
3 hour, 3 or 4।
ਮੈਨੂੰ ਲੱਗਦਾ ਘੰਟਾ ਲੱਗ ਜਾਂਦਾ ਨਹੀਂ, 1 ਆਵਰਸ, 3 ਆਵਰਸ, ਹਾਂ,
3 ਆਰ ਲੱਗਦੇ ਸੀ ਇੱਥੋਂ by
By bus, by bus.
3 hours, 3 hours ਲੱਗਦੇ ਆ।
bus, By bus.
ਤੇ ਇਹ ਵੀ ਸਟਰਗਲ ਹੀ, ਆਉਣਾ ਜਾਣਾ, 3
ਹੂੰ।
ਬਹੁਤ
ਬਹੁਤ
ਆਵਰਸ ਜਾਣ, 3
ਜ਼ਿਆਦਾ।
ਜ਼ਿਆਦਾ।
ਆਵਰਸ ਆਉਣ, 6 hours in travelling and 8 hours of shift ਹੈ, ਤੇ ਇੱਦਾਂ ਹੋ ਜਾਂਦਾ।
ਹੂੰ। ਸ਼ਿਫਟ। ਹੂੰ। ਤੇ ਬਹੁਤ ਜ਼ਿਆਦਾ ਟਫ ਸੀਗਾ, ਕਿਉਂਕਿ ਸਾਈਟ ਤੇ, ਜਿੱਥੇ ਸਾਈਟ ਹੁੰਦੀ ਉੱਥੇ ਵਾਕ ਕਰਕੇ ਜਾਣਾ ਪੈਂਦਾ ਵਾ,
ਹੂੰ ਹੂੰ
ਹਾਂ।
ਬੱਸ ਪਿੱਛੇ ਸਟਾਪ ਹੁੰਦੇ ਆ, ਤਾਂ ਥੋੜ੍ਹੀਆਂ ਸ਼ਿਫਟ ਮਿਲਦੀਆਂ ਸੀ ਸਟੂਡੈਂਟਸ ਲਈ, ਬਿਲਕੁਲ ਹਾਰਡ ਹੁੰਦਾ।
ਹੂੰ ਹੂੰ ਬਹੁਤ ਹੈ। ਕੰਮ ਵੀ ਮੈਨੂੰ ਲੱਗਦਾ ਹੈਵੀ ਪ੍ਰੋਡਕਟ ਜਿੱਦਾਂ ਕੈਰੀ ਕਰਕੇ ਉੱਧਰ ਉੱਧਰ ਤੁਹਾਨੂੰ ਰੱਖਣੇ ਪੈਂਦੇ ਆ।
ਬਹੁਤ ਬਹੁਤ ਹੈਵੀ ਸੀ। ਹੂੰ।
ਹਾਰਡ ਗੋਲ ਸੀ
ਹੂੰ।
ਕੰਮ ਇੱਥੇ ਮਤਲਬ ਹਾਰਡ ਹੀ ਆ।
ਬਹੁਤ ਜ਼ਿਆਦਾ।
ਹੁਣ ਜਿੱਦਾਂ ਮੈਂ <laughs> ਦੇਖ ਲਓ, ਮੈਂ ਮਤਲਬ ਟੈਸਕੋ 'ਚ ਲੱਗਾ ਹੋਇਆ, ਮੈਂ ਟੈਸਕੋ 'ਚ ਕੰਮ ਕਰਦਾ ਪਿਆ ਤੇ ਉੱਥੇ ਮੈਂ ਵੇਅਰ ਹਾਊਸ 'ਚ ਹਾਂ, ਨਿਊਪੋਰਟ, ਮੈਂ ਬ੍ਰਿਸਟਲ ਆ ਵੈਸੇ ਕੰਮ ਮੇਰਾ।
ਹੂੰ। ਹੂੰ।
ਤੇ ਮਤਲਬ 20 kg maximum ਸਾਨੂੰ weight ਚੱਕ ਕੇ ਇੱਧਰ ਉੱਧਰ ਕੈਰੀ ਕਰਨਾ ਪੈ ਜਾਂਦਾ, ਰੱਖਣਾ ਪੈ ਜਾਂਦਾ ਵਾ, ਤੇ ਬੰਦੇ ਦੀ ਬੱਸ ਹੋ ਜਾਂਦੀ ਹੈ, ਮਤਲਬ ਬਹੁਤ ਹੈਵੀ ਵਰਕ ਵੀ ਕਰਨੇ ਪੈ ਜਾਂਦੇ ਆ।
ਹੂੰ। ਹੂੰ।
ਬਾਕੀ ਜਦੋਂ ਮੈਂ ਸਟੂਡੈਂਟ ਸੀ, ਮੈਂ ਮਤਲਬ ਦਿਹਾੜੀਆਂ ਦਿਹੂੜੀਆਂ ਲਾਈਆਂ।
ਬਹੁਤ ਕੰਮ ਕੀਤਾ ਮੁੰਡੇ ਨੇ, ਪੂਰੀ ਮਿਹਨਤ, ਹਾਰਡ ਵਰਕ।
ਨਹੀਂ ਨਹੀਂ, ਉਹ ਨਹੀਂ ਗੱਲ, ਸਾਰੇ ਸਾਰੇ ਕਰਦੇ ਆ, ਪਰ ਵੈਸੇ ਮੈਂ ਦੱਸ ਰਿਹਾ ਵੀ ਜਦੋਂ ਬੰਦਾ ਸਟੂਡੈਂਟ ਹੋਏ ਉਦੋਂ ਬੰਦੇ ਨੂੰ ਬਹੁਤ ਸਾਰੇ ਕੰਮ ਕਰਨੇ ਪੈ ਸਕਦੇ ਆ, ਜਿੱਦਾਂ ਹਰ ਤਰ੍ਹਾਂ ਦੇ ਕੰਮ ਕਰੋ ਇੱਥੇ ਆ ਕੇ ਕੋਈ। ਅੱਛਾ ਜੀ, ਸਾਡੇ ਨਾਲ ਇੱਕ ਹੋਰ ਮੈਂਬਰ ਜੁੜ ਚੁੱਕੇ ਆ ਸਾਡੀ ਵੀਡੀਓ 'ਚ ਜਾਂ ਕਹਿ ਲਓ ਤੁਸੀਂ ਪੋਡਕਾਸਟ 'ਚ, ਤੇ ਇਹਨਾਂ ਦੇ ਵੀ ਐਕਸਪੀਰੀਅੰਸ ਲੈਂਦੇ ਆ ਕਿ ਇਹਨਾਂ ਦੀ ਲਾਈਫ ਕਿੱਦਾਂ ਦੀ ਰਹੀ UK ਦੇ ਵਿੱਚ ਆ ਕੇ, ਇੰਡੀਆ ਤੇ UK ਦੀ ਲਾਈਫ 'ਚ ਕੰਪੈਰੀਜ਼ਨ, ਫਿਰ ਸਟੱਡੀ ਕਿੱਦਾਂ ਦੀ ਰਹੀ, ਕੰਮ ਕਿੱਦਾਂ ਦਾ ਰਿਹਾ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਫਿਰ ਆਪਣਾ ਐਕਸਪੀਰੀਅੰਸ ਦੱਸੋ ਕਿੱਦਾਂ ਦਾ ਰਿਹਾ।
ਮੇਰਾ ਨਾਮ ਨਿਕਿਤਾ।
ਚਲੋ, ਹਾਂ ਹਾਂ, ਨਿਕਿਤਾ।
ਮੈਂ UK 'ਚ ਫਸਟ ਸਟੱਡੀ ਮੈਂ ਲਈ ਸੀ MSc project management ਤੇ ਮੇਰੀ ਯੂਨੀਵਰਸਿਟੀ ਸੀਗੀ Birmingham city university.
ਸਭ ਤੋਂ ਪਹਿਲਾਂ ਸਟੱਡੀ ਕਿਹੜੀ ਤੁਸੀਂ ਸਟੱਡੀ? Birmingham city university. ਹੂੰ
ਤੇ 2000, ਸੌਰੀ, 2024 ਚ ਮੈਂ ਪਾਸਡ ਆਊਟ ਸੀਗੀ BCU ਤੋਂ।
ਹੂੰ ਹੂੰ
Then ਮੈਨੂੰ ਇੱਥੇ ਹਾਰਡ ਲੱਗਿਆ ਕੰਮ ਫਾਈਂਡ ਕਰਨਾ ਬਹੁਤ ਜ਼ਿਆਦਾ।
ਹੂੰ ਹੂੰ ਹੂੰ।
ਤੇ ਆਫਟਰ 1 ਈਅਰ, ਮਤਲਬ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਕੰਮ ਮਿਲਿਆ ਸੀਗਾ।
ਮਤਲਬ ਸਟੱਡੀ ਦੌਰਾਨ ਤੁਹਾਨੂੰ ਕੰਮ ਨਾ ਦੇ ਬਰਾਬਰ ਹੀ ਮਿਲਿਆ, ਮਤਲਬ ਬਹੁਤ ਘੱਟ ਕਹਿ ਲਓ ਜਾਂ
ਮਿਲਦਾ, ਮਤਲਬ ਬਹੁਤ ਹਾਰਡਲੀ ਮਿਲਦਾ।
ਬਹੁਤ ਹਾਰਡ ਮਿਲਿਆ।
ਜੇ ਕਿਸੇ ਦੇ ਕੋਲ ਰੈਫਰੈਂਸ ਹੈਗੀ ਆ, ਫਿਰ ਉਹਦੇ ਥਰੂ ਤੁਹਾਨੂੰ ਕੋਈ ਕੰਪਨੀ 'ਚ ਕੰਮ ਮਿਲ ਸਕਦਾ, ਅਦਰਵਾਈਜ਼ ਬਹੁਤ ਜ਼ਿਆਦਾ ਹਾਰਡ ਆ।
ਤੇ ਰੈਫਰੈਂਸ ਵੀ ਬਹੁਤ ਵੱਡੀ ਜਿੱਦਾਂ ਚਾਹੀਦੀ ਹੈ, ਜਿੱਦਾਂ ਉਹ ਨਹੀਂ ਵੀ ਮਾੜਾ ਮੋਟਾ ਬੰਦਾ ਜਿੱਦਾਂ ਸਾਡੇ ਵਰਗਾ ਕੰਮ ਕਰਦਾ ਹੈ ਤੇ ਕਹਿ ਦੇ, ਉਹ ਨਹੀਂ,
ਹੂੰ। ਹਾਂ, ਨਹੀਂ ਨਹੀਂ ਚੱਲਦੀ।
ਨਹੀਂ ਨਹੀਂ, ਇਹ ਨਹੀਂ।
ਜਿਹੜਾ ਕੋਈ ਇੱਥੇ ਸੁਪਰਵਾਈਜ਼ਰ ਜਾਂ ਉੱਤੋਂ ਉੱਤੇ ਹੋਏ ਫਿਰ ਉਹਦੀ ਰੈਫਰੈਂਸ ਚਾਹੀਦੀ ਹੈ।
ਹਾਂ, ਫਿਰ ਉਹਦੀ ਰੈਫਰੈਂਸ ਨਾਲ ਹੀ।
ਹੂੰ ਹੂੰ ਹੂੰ, ਠੀਕ ਹੈ, ਠੀਕ ਹੈ। ਤੇ after your study like Now how is your work? It's good or bad?
ਅੱਛਾ, work experience.
ਮਤਲਬ ਕਿੱਦਾਂ ਐਕਸਪੀਰੀਅੰਸ ਹੈ ਵਾ ਕੰਮ ਦਾ, ਕਿਹੜਾ ਕੰਮ ਕਰਦੇ ਪਏ ਹੋ, ਕਿੱਥੇ ਕਰਦੇ ਪਏ ਹੋ?
ਅਸੀਂ ਦੋਨੋਂ ਇਕੱਠੇ ਹੀ ਕਰਦੇ
ਹਾਂ
ਅਸੀਂ ਹਾਂ, ਅਸੀਂ
ਪਏ।
ਹਾਂ, ਸ਼ਵੇਤਾ ਦੀਦੀ ਤੇ ਨਿਕਿਤਾ ਇਕੱਠੇ ਕਰਦੇ ਪਏ ਹੂੰ ਹੂੰ
ਦੋਨੋਂ ਇਕੱਠੇ ਕੰਮ ਕਰਦੇ ਪਏ ਆ। ਉਹ ਫੂਡ ਇੰਡਸਟਰੀ ਆ ਜਿੱਦਾਂ ਹੈ ਨਾ, ਉੱਥੇ ਫੂਡ ਪ੍ਰੋਡਕਟਸ ਪੈਕ ਹੁੰਦੇ ਆ ਤੇ ਡਿਫਰੈਂਟ ਡਿਫਰੈਂਟ ਵੇਅਰ ਹਾਊਸਿਸ ਲਈ।
ਹੂੰ ਹੂੰ।
ਤੇ ਉਹਦੇ 'ਚ ਕੀ ਆ, ਮਤਲਬ ਫੂਡ ਪ੍ਰੋਡਕਟ ਵੀ ਐਕਸਪਲੇਨ ਕਰ
ਹਾਂ, ਇਹੀ ਹੈ। ਤੇ
ਕੰਮ ਸਾਡਾ ਇਹੀ ਹੈ, ਫੂਡ ਪ੍ਰੋਡਕਸ਼ਨ ਡਿਪਾਰਟਮੈਂਟ 'ਚ ਆ।
ਤੇ ਸੇਮ ਹੀ ਸਵਾਲ ਜਿੱਦਾਂ ਦੀਦੀ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਨੂੰ ਕਿੱਦਾਂ ਦੇ ਇੱਥੋਂ ਦੇ ਲੋਕੀ ਲੱਗੇ, ਆਪਣੇ ਜਿਹੜੇ ਪੰਜਾਬੀ ਆਏ ਉਹਨਾਂ ਤੇ ਉਹਨਾਂ ਲੋਕਾਂ 'ਚ ਤੇ ਇੱਥੋਂ ਦੇ ਲੋਕਾਂ 'ਚ ਕੀ ਫਰਕ ਹੈ? ਫਿਰ ਇੱਥੋਂ ਦਾ ਫੂਡ ਵਗੈਰਾ ਖਾਣ ਪੀਣ ਦਾ ਤੁਹਾਨੂੰ ਕਿੱਦਾਂ ਦੀ ਰਹਿਣ ਸਹਿਣ ਦੀ ਕਿੱਦਾਂ ਕੋਈ ਦਿੱਕਤ ਜਾਂ ਪ੍ਰੋਬਲਮ ਜੋ ਤੁਸੀਂ ਫੇਸ ਕੀਤੀ ਉਹ ਸ਼ੇਅਰ ਕਰਨਾ ਚਾਹੋ ਤਾਂ ਕਿ ਆਉਣ ਵਾਲਿਆਂ ਨੂੰ ਪਤਾ ਲੱਗੇ।
ਹਾਂ, ਜਿੱਦਾਂ ਇਹ ਪਹਿਲੇ ਹੀ ਮੈਂ ਰਿਸਰਚ ਕੀਤਾ ਸੀਗਾ ਵੀ ਇੰਡੀਅਨ ਕਮਿਊਨਿਟੀ ਸਭ ਤੋਂ ਜ਼ਿਆਦਾ ਕਿੱਥੇ ਆ।
ਕਿੱਥੇ ਆ।
ਇਸ ਕਰਕੇ ਮੈਂ Birmingham ਸਿਲੈਕਟ ਕੀਤਾ ਸੀ ਤੇ ਆਪਣੀ ਯੂਨੀਵਰਸਿਟੀ ਵੀ ਮਤਲਬ Birmingham 'ਚ ਹੀ ਚੂਜ਼ ਕੀਤੀ ਸੀ ਆਪ ਹੀ ਫਾਈਂਡ ਕਰਕੇ।
ਹੂੰ ਹੂੰ
ਮੈਨੂੰ ਇੱਥੇ ਆ ਕੇ ਜ਼ਿਆਦਾ ਹੋਮ ਸਿਕਨੈਸ ਤਾਂ ਨਹੀਂ ਹੋਈ because Indian community ਹੀ ਸਾਰੀ।
ਹੂੰ ਹੂੰ ਹੂੰ।
ਤੇ ਅਗਰ ਆਪਾਂ ਫੂਡ ਦੀ ਗੱਲ ਕਰੀਏ ਤੇ ਇੰਨਾ ਹਾਰਡ ਨਹੀਂ ਲੱਗਿਆ ਇੱਥੇ ਆ ਕੇ, because ਬਹੁਤ ਈਜ਼ੀਲੀ ਮਤਲਬ ਮਿਲ ਜਾਂਦਾ, ਇੰਡੀਅਨ ਸ਼ਾਪਸ ਬਹੁਤ ਅਵੇਲੇਬਲ ਆ ਇੱਥੇ।
ਹਾਂ ਹਾਂ, ਸ਼ੋਪਸ ਅਵੇਲੇਬਲ ਆ ਨਾ। ਇੰਡੀਅਨ ਸ਼ੋਪਸ ਈਜ਼ੀਲੀ ਮਿਲ ਜਾਂਦਾ ਸਾਰਾ, ਇੰਡੀਅਨ ਫੂਡ, ਫਰੂਟਸ ਵਗੈਰਾ ਸਾਰਾ ਕੁਝ ਮਿਲ ਜਾਂਦਾ। ਮੈਡੀਸਿਨ 'ਚ ਹੁੰਦੀ ਆ ਨਹੀਂ ਦਿੱਕਤ ਜਿੱਦਾਂ ਮੈਡੀਸਨ ਇੱਥੋਂ ਮੈਂ ਇੱਕ ਸਵਾਲ ਇਹ ਵੀ ਵੈਸੇ ਬਣਦਾ ਵੀ ਇੱਥੋਂ ਦੀ ਮਤਲਬ ਮੈਡੀਕਲ ਫੈਸਿਲਿਟੀ ਕਿੱਦਾਂ ਦੀ ਹੈ ਜਾਂ ਮੈਡੀਕਲ ਸਿਸਟਮ ਕਿੱਦਾਂ ਦਾ ਹੈ ਮਤਲਬ?
ਹਾਂ,
ਜ਼ੀਰੋ।
ਜ਼ੀਰੋ ਜ਼ੀਰੋ।
ਜ਼ੀਰੋ।
ਕੋਈ ਆਪਣਾ ਐਕਸਪੀਰੀਅੰਸ ਵਿਦ ਐਗਜ਼ਾਮਪਲ ਸ਼ੇਅਰ ਕਰਨਾ ਚਾਹੋ ਤੇ ਕਰ ਸਕਦੇ ਹੋ ਵੀ ਇਹ ਚੀਜ਼
ਲਿਟਰਲੀ ਬੈਡ ਆ।
ਅਮਨ ਅਮਨ ਸ਼ੇਅਰ ਕਰੇਗੀ ਐਕਸਪੀਰੀਅੰਸ।
ਹੋਈ ਇੱਦਾਂ। ਮੇਰੇ ਨਾਲ ਵੀ ਇੱਕ ਟ੍ਰੈਜਡੀ ਹੋਈ, ਪਰ ਚਲੋ ਅਮਨ ਸ਼ੇਅਰ ਕਰੇਗੀ।
ਬਹੁਤ ਬਹੁਤ ਜ਼ਿਆਦਾ ਵੱਡੀ,
ਹਾਂ।
ਹਾਂ
ਕਿਉਂਕਿ ਲਾਸਟ I think 2-3 month ਹੋ ਗਏ ਤਾਂ ਕੰਮ ਕਰਦੇ ਸੀਗੇ।
2-3 ਮੰਥ ਪਹਿਲੇ ਦੀ ਗੱਲ।
ਹਾਂ ਹਾਂ।
ਮੈਂ ਡੇਢ ਮੰਥ ਲਗਾਤਾਰ ਕੰਮ ਕੀਤਾ, ਤਾਂ ਠੰਡ ਦੀ ਵਜ੍ਹਾ ਨਾਲ ਸਨੋ ਵੀ ਪੈਂਦੀ ਸੀ, ਤਾਂ ਬਿਮਾਰ ਹੋ ਗਏ, ਠੰਡ ਲੱਗ ਗਈ, ਕੋਲਡ ਫੀਵਰ, ਕਫ ਬਹੁਤ ਜ਼ਿਆਦਾ ਤੇ ਬਹੁਤ ਹੀ ਜ਼ਿਆਦਾ ਸੀ ਕਿ ਚੈਸਟ ਪੇਨ ਬਹੁਤ ਜ਼ਿਆਦਾ ਹੁੰਦੀ ਪਈ ਸੀ ਕਿ ਬਰੀਥ ਕਰਨ 'ਚ ਵੀ ਪ੍ਰੋਬਲਮ ਆਉਂਦੀ ਸੀ।
ਹੂੰ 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 ਹੂੰ।
ਤੇ ਜੀਪੀ ਦੀ ਅਪੋਇੰਟਮੈਂਟ ਲਈ ਕਾਲ ਕੀਤੀਆਂ, ਉਹ ਬਸ ਉਹ ਸੁਣਦੇ ਹੀ ਨਹੀਂ, ਬਸ ਕਹਿ ਦਿੰਦੇ ਪੈਰਾਸੀਟਾਮੋਲ ਲੈ ਲਓ, ਪੈਰਾਸੀਟਾਮੋਲ ਲੈ ਲਓ, once a day, twice a day.
ਫਿਰ ਇੱਕ
ਤਾਂ ਫਿਰ ਐਮਰਜੈਂਸੀ ਕਾਲ ਕੀਤੀ ਜਦੋਂ ਜ਼ਿਆਦਾ ਹੀ ਪ੍ਰੋਬਲਮ ਹੋਣ ਲੱਗ ਗਈ ਤੇ ਹਸਪੀਟਲ 'ਚ ਗਏ, ਜੋ ਸਮੈਥਿਕ 'ਚ ਮੈਟਰੋਪੋਲੀਟਨ ਹਸਪੀਟਲ ਆ, ਐਮਰਜੈਂਸੀ ਵਾਰਡ 'ਚ ਗਏ।
ਹੂੰ ਹੂੰ ਹੂੰ
ਉੱਥੇ ਫਿਰ ਮੇਰਾ ਬੀਪੀ ਡਾਊਨ ਹੋ ਗਿਆ।
ਹੂੰ
ਦੀਦੀ ਗਏ ਸੀ ਮੇਰੇ ਨਾਲ, ਉੱਥੇ ਬਿਲਕੁਲ ਨਹੀਂ ਸੁਣਦੇ। ਪੂਰਾ ਅਸੀਂ I think ਪੂਰਾ ਮਾਰਨਿੰਗ ਗਏ, I think 11 o'clock ਗਏ ਤੇ ਸ਼ਾਮ ਦੇ 7
ਪੂਰਾ ਦਿਨ ਅਸੀਂ ਲਗਾਏ ਉੱਥੇ, ਹਾਂ। ਹਾਂ, 6-7 ਵਜੇ।
ਹੂੰ
6-7 ਵਜੇ ਘਰ ਆ ਗਏ ਵਾਪਸ, ਤਾਂ ਕੁਛ ਵੀ ਨਹੀਂ ਹੋਇਆ।
ਹਾਂ,
ਹੂੰ
ਇੱਥੇ ਜਾਓ, ਉੱਥੇ ਜਾਓ, ਬਲੱਡ ਟੈਸਟ ਕੀਤੇ ਨਹੀਂ, ਬੀਪੀ ਚੈੱਕ ਕਰ ਲਿਆ, ECG ਕਰ ਲਈ ਕਿਉਂਕਿ ਬੀਪੀ ਬਹੁਤ ਡਾਊਨ ਸੀਗਾ।
ਹੂੰ।
ਤਾਂ ਹੋਰ ਕਫ ਐਂਡ ਫੀਵਰ ਦਾ ਕੋਈ ਟੈਸਟ ਨਹੀਂ ਕੀਤਾ, ਕੁਛ ਨਹੀਂ ਕੀਤਾ। ਵੇਟ ਬਹੁਤ ਜ਼ਿਆਦਾ ਕੀਤੀ ਉਸ, ਬਹੁਤ ਜ਼ਿਆਦਾ ਪੇਸ਼ੈਂਟ।
ਮਤਲਬ ਪੂਰਾ, ਹਾਂ, ਪੂਰਾ ਦਿਨ ਉੱਥੇ ਵੇਸਟ ਕੀਤਾ ਪਰ ਰਿਜ਼ਲਟ ਕੋਈ ਨਹੀਂ।
ਮਤਲਬ ਬਹੁਤ ਹੀ ਕਹਿ ਸਕਦੇ ਹਾਂ ਮਾੜਾ। ਤੇ ਇਹ ਸਾਰਿਆਂ ਨਾਲ ਹੀ ਹੈ ਤੁਹਾਨੂੰ ਕੀ ਲੱਗਦਾ, ਜਾਂ ਫਿਰ ਜਿਹੜੇ ਸਟੂਡੈਂਟ, ਇੰਟਰਨੈਸ਼ਨਲ ਜਾਂ
ਨੋ, ਸਾਰੇ
ਸਭ ਨਾਲ
ਇਮੀਗ੍ਰੇਸ਼ਨ ਵਾਲਾ, ਸਭ ਨਾਲ।
ਸਭ ਨਾਲ, ਕਿਉਂਕਿ ਉੱਥੇ ਬ੍ਰਿਟਿਸ਼ ਵੀ ਸੀ, ਸਾਰੇ ਬਹੁਤ ਵੇਟ ਹੁੰਦਾ।
ਬੈਠੇ ਸੀ।
ਬਹੁਤ ਗੰਦਾ ਮਤਲਬ ਹੈਗਾ ਮੈਡੀਕਲ ਸਿਸਟਮ ਉੱਥੇ।
ਹਾਂ, ਮੈਡੀਕਲ ਫੈਸਿਲਿਟੀ ਬਹੁਤ ਗੰਦੀ ਹੈ ਇੱਥੋਂ ਦੀ।
ਬਹੁਤ ਬੇਕਾਰ।
ਆਪਣੇ ਇੰਡੀਆ 'ਚ ਤੇ ਬਹੁਤ ਵਧੀਆ, ਜਦੋਂ ਮਰਜ਼ੀ ਜਿਹੜੇ ਮਰਜ਼ੀ ਤੁਸੀਂ ਸਟੋਰ ਤੇ ਜਾ ਕੇ ਦਵਾਈ ਲੈ ਸਕਦੇ, ਪੁੱਛ ਸਕਦੇ, ਦੱਸ ਸਕਦੇ ਵੀ ਇਹ ਚੀਜ਼ ਸਾਨੂੰ ਹੋਈ ਹੈ ਤੇ ਸਾਨੂੰ ਉਹਦੇ ਰਿਲੇਟਡ ਮੈਡੀਸਿਨ ਮਿਲ ਜਾਣੀ।
ਇੰਡੀਆ 'ਚ ਬਹੁਤ ਵਧੀਆ। ਹੂੰ। ਮਤਲਬ ਮੈਡੀਕਲ ਹੈ ਬਟ ਟਾਈਮ ਬਹੁਤ ਲੈ ਲੈਂਦੇ ਆ, ਉਦੋਂ ਤੱਕ ਬਿਮਾਰੀ ਉਦੋਂ ਤੱਕ ਬਿਮਾਰੀ ਹੋਰ ਵਰਸ ਹੋ ਜਾਂਦੀ ਹੈ ਬਹੁਤ ਜ਼ਿਆਦਾ, ਕੁਝ ਵੀ ਹੋ ਸਕਦਾ ਵਾ।
ਉਹ ਤੱਕ ਬੰਦਾ ਭਾਈ ਚੱਲ ਜੇ ਚੱਲ ਬਸ। ਹੈਂ। ਹੂੰ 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 ਹੂੰ
ਹੂੰ।
ਇਸ ਕਰਕੇ ਆਪਣੀ ਹੈਲਥ ਦਾ ਧਿਆਨ ਆਪੇ ਰੱਖੋ, ਇੱਥੇ ਬਹੁਤ ਜ਼ਰੂਰੀ ਹੈ ਹੈਲਥ ਦਾ ਧਿਆਨ ਰੱਖਣਾ।
ਬਹੁਤ ਬਹੁਤ ਰੱਖਣਾ ਪੈਂਦਾ ਧਿਆਨ।
ਹੂੰ
ਕਿਉਂਕਿ ਵੀ ਮੈਡੀਸਿਨ ਨਹੀਂ ਮਿਲਦੀ ਇੱਥੇ, ਸਿਰਫ ਪੈਰਾਸੀਟਾਮੋਲ ਹੀ ਦਿੰਦੇ ਆ
ਪੈਰਾਸੀਟਾਮੋਲ।
ਹੂੰ
ਜਾਂ ਆਈਬਰੂਫਨ ਦਿੰਦੇ ਆ, ਉਹੀ ਲਓ।
ਹੂੰ।
ਬਸ।
ਇੱਕੋ ਹੀ ਇੱਕ ਦੋ ਮੈਡੀਸਿਨ ਹੀ ਹਰ ਇੱਕ ਦਵਾਈ ਲਈ ਰੱਖੀ ਦੀ ਬਸ ਇਹਨਾਂ ਨੇ ਵੀ।
ਹੂੰ।
ਬਸ।
ਹਾਂ।
ਹੂੰ। ਤੇ ਬਾਕੀ ਆਪਣੇ Birmingham 'ਚ ਮਤਲਬ ਇੱਕ ਬਹੁਤ ਵੱਡੀ ਹੈਲਪ ਹੋ ਜਾਂਦੀ ਹੈ ਖਾਣ ਪੀਣ 'ਚ, ਜਿੱਦਾਂ ਗੁਰਦੁਆਰੇ ਹੈਗੇ ਆ
ਹਾਂ, ਬਹੁਤ ਬਹੁਤ।
ਹਾਂ, ਬਹੁਤ ਜ਼ਿਆਦਾ।
ਬਹੁਤ ਸਾਰੇ ਲੋਕ, ਜਿੱਦਾਂ ਬਹੁਤ ਸਾਰੇ ਸਟੂਡੈਂਟ, ਮੈਂ ਵੀ ਜਦੋਂ ਸਟੂਡੈਂਟ ਸੀ, ਮੈਂ ਇੱਥੇ ਰਹਿੰਦਾ ਰਿਹਾ, ਮੈਂ ਵੀ ਗੁਰਦੁਆਰੇ ਹੀ ਮੇਰਾ ਮਤਲਬ ਸਾਰਾ ਚੱਲਦਾ ਰਿਹਾ ਸੀ, ਔਰ ਕੋਈ ਰੋਕ ਟੋਕ ਨਹੀਂ ਹੈ, ਬਹੁਤ ਵੱਡੀ ਹੈਲਪ ਆ ਉਹ ਮਤਲਬ।
ਹੂੰ। ਹੂੰ। ਬਹੁਤ।
ਤੇ ਹਾਂ,
ਸਾਰੇ ਆਲਮੋਸਟ ਜਿੰਨੇ ਵੀ ਅਸੀਂ ਵੀ ਆਏ ਆ, ਸਾਰੇ
ਅਸੀਂ ਸਟਾਰਟਿੰਗ
ਸਾਰੇ ਹਾਂ
ਸਟਾਰਟਿੰਗ ਡੇਜ਼ 'ਚ ਅਸੀਂ
ਸਟਾਰਟਿੰਗ ਉੱਥੇ।
ਸਟਾਰਟਿੰਗ ਡੇਜ਼ 'ਚ ਬਹੁਤ ਹੋ ਜਾਂਦਾ ਵਾ ਹਿਸਾਬ ਕਿਤਾਬ।
ਗੁਰਦੁਆਰਾ ਤੇ ਬਹੁਤ ਡਿਪੈਂਡ ਸੀ।
ਬਾਕੀ ਜਿਹੜੇ ਸਿੰਗਲ, ਜਿੱਦਾਂ ਤੁਸੀਂ ਤੇ ਸਾਰੇ ਚਲੋ
ਹੂੰ।
ਮੈਰਿਡ।
ਮੈਰਿਡ ਹੈ।
ਹਾਂ,
ਮੈਰਿਡ ਹੋ, ਜਿਹੜੇ ਸਿੰਗਲ ਜਾਂਦੇ ਉਹਨਾਂ ਲਈ ਬਹੁਤ ਪ੍ਰੋਬਲਮ ਹੋ ਜਾਂਦੀ ਹੈ, ਜਿੱਦਾਂ ਮੈਨੇਜ ਕਰਨਾ, ਕੰਮ ਤੇ ਵੀ ਜਾਣਾ, ਯੂਨੀਵਰਸਿਟੀ ਵੀ ਜਾਣਾ, ਆ ਕੇ ਰੋਟੀ ਦਾ ਵੀ ਕਰਨਾ।
ਹੂੰ।
ਪਰ ਉਹ ਬੱਚੇ ਫਿਰ ਗੁਰਦੁਆਰੇ ਜਾਂਦੇ ਆ, ਉੱਥੇ ਜਾ ਕੇ ਸੇਵਾ ਵੀ ਕਰਦੇ ਆ, ਲੰਗਰ ਵੀ ਛਕਦੇ ਆ, ਦਰਸ਼ਨ ਵੀ ਕਰਦੇ ਆ ਤੇ ਉੱਥੇ ਘੜੀ ਬਹਿੰਦੇ ਵੀ ਆ, ਸਾਰਾ ਕੁਛ ਕਰਦੇ ਆ ਮਤਲਬ ਉਹ ਬਹੁਤ
ਹੂੰ। ਹੂੰ। ਹੂੰ।
ਗੁਰਦੁਆਰੇ ਵਾਲੇ ਵੀ ਬਹੁਤ ਹੈਲਪ
ਬਹੁਤ ਵੱਡੀ, ਹਾਂ, ਬਹੁਤ
ਹੂੰ, ਬਹੁਤ
ਕਰਦੇ ਆ ਇਸ 'ਚ।
ਹੈਲਪ ਕਰਦੇ ਆ ਉਹ,
ਜ਼ਿਆਦਾ।
ਹਾਂ।
ਬਹੁਤ ਜ਼ਿਆਦਾ।
ਲਾਈਕ ਅਗਰ ਕਿਸੇ ਨੇ ਇੱਥੇ ਆ ਕੇ ਰੂਮ ਫਾਈਂਡ ਕਰਨਾ ਹੈ ਨਾ, ਤੇ ਉਹਨਾਂ ਨੇ ਆਪਣੇ ਨੋਟਿਸ ਬੋਰਡ ਤੇ
ਹਾਂ, ਉਹ 'ਚ ਵੀ
ਤੇ
ਕਾਫੀ ਸਾਰੀਆਂ ਆਪਸ਼ਨਸ ਦਿੱਤੀਆਂ
ਹਾਂ ਹਾਂ
ਹਾਂ, ਅਲਾਓ ਕੀਤਾ ਹੋਇਆ ਲੋਕਾਂ ਨੂੰ ਕਿ ਤੁਸੀਂ ਲਗਾ ਸਕਦੇ।
ਹੁੰਦੀਆਂ ਆ, ਤੇ ਗੁਰਦੁਆਰਾ ਜਾ ਕੇ ਉੱਥੇ ਵੀ ਚੈੱਕ ਕਰ ਸਕਦੇ ਆ।
ਹੂੰ ਹਾਂ
ਹੂੰ।
ਕਾਫੀ ਜਿੱਥੇ ਜਿੱਥੇ rooms like near by areas 'ਚ ਜਿੱਥੇ ਵੀ ਰੂਮ ਅਵੇਲੇਬਲ ਹੁੰਦੇ ਆ, ਤੇ ਕਾਲ ਕਰਕੇ ਪਤਾ ਕਰ ਸਕਦੇ ਆ।
ਹੂੰ ਹੂੰ ਹੂੰ
ਤੇ ਇਹਦੇ ਨਾਲ ਨਾਲ ਉਹ ਜੌਬਸ ਲਈ ਵੀ ਹੈਲਪ ਕਰਦੇ ਆ ਕੁਝ ਲੋਕਾਂ ਦੀ।
ਹੂੰ। ਹਾਂ, ਉੱਥੇ ਇਵਨ ਕਿ ਇੱਕ ਵਕੀਲ ਬੈਠੇ ਹੁੰਦੇ ਆ ਨਾ, ਕਦੇ ਕਦੇ ਬਹਿੰਦੇ ਆ ਗੁਰਦੁਆਰੇ ਵਿੱਚ, ਹਾਂ, ਵੀਕਐਂਡ ਤੇ ਬਹਿੰਦੇ ਆ।
ਜਾਂ ਵੀਕਐਂਡ ਤੇ ਆਉਂਦੇ ਆ। ਹਾਂ
ਤੁਹਾਨੂੰ ਕੋਈ ਵੀ ਪ੍ਰੋਬਲਮ ਵੀਜ਼ਾ ਰਿਗਾਰਡਿੰਗ ਜਾਂ ਕਿਸੇ ਕੋਈ ਵੀ ਤੁਹਾਨੂੰ ਇਸ਼ੂ ਆਉਂਦਾ ਪਿਆ, ਤੁਸੀਂ ਉਹ ਵਕੀਲ ਨਾਲ ਕੰਸਲਟ ਕਰ ਸਕਦੇ ਹੋ।
ਹਾਂ, ਕੰਸਲਟ ਕਰ ਸਕਦੇ ਆ।
ਉਹ ਫ੍ਰੀ ਐਡਵਾਈਸ ਦਿੰਦੇ। ਬਾਕੀ ਜਿਹੜੇ ਬਾਹਰ ਆ ਉਹ ਤੇ ਚਲੋ ਫੀਸ ਲੈਂਦੇ ਆ, ਚਾਰਜ ਕਰਦੇ ਆ, ਪਰ ਉਹ ਫ੍ਰੀ
ਚਾਰਜ ਕਰਦੇ ਆ ਪਰ ਆਰ ਦੇ ਹਿਸਾਬ ਨਾਲ।
ਪਰ ਉੱਥੇ ਹੂੰ।
ਮਤਲਬ ਫੈਸਿਲਿਟੀ ਆ ਉਹ ਗੁਰਦੁਆਰੇ ਵੱਲੋਂ।
ਫ੍ਰੀ ਕੰਸਲਟੈਂਸੀ।
ਹੂੰ।
ਤੇ ਇਹ ਬਹੁਤ ਵਧੀਆ ਇੱਕ ਹੈਗਾ, ਹਾਂ, ਪਲੱਸ ਪੁਆਇੰਟ ਆ।
ਪਲੱਸ ਪੁਆਇੰਟ ਹੈ।
ਸਿਰਫ ਇਹ Birmingham ਤੇ ਤੁਹਾਨੂੰ ਮਿਲੇਗਾ, ਲੰਡਨ ਵਿੱਚ ਸਾਊਥ ਹਾਲ ਵਗੈਰਾ, ਬਾਕੀ ਦੂਸਰੀਆਂ ਸਿਟੀਜ਼ 'ਚ ਨਹੀਂ ਹੈਗਾ ਇੱਦਾਂ ਦਾ,
ਹੂੰ।
ਹੂੰ।
ਕਿਉਂਕਿ ਇਹ ਵਾਲੀਆਂ ਦੋ ਤਿੰਨ ਜਗ੍ਹਾ 'ਤੇ ਆਪਣੇ ਪੰਜਾਬੀ ਹੈਗੇ ਆ, ਤਾਂ ਕਰਕੇ।
ਆਪਣੀ ਕਮਿਊਨਿਟੀ ਜ਼ਿਆਦਾ
ਹੂੰ।
ਤੇ ਚਲੋ ਬਾਕੀ ਇਹੀ ਦੋ ਚਾਰ ਗੱਲਾਂ ਸੀ, ਇਹੀ ਦੋ ਚਾਰ ਸਵਾਲ ਸੀ ਜਿਹੜੇ ਤੁਹਾਨੂੰ ਦੱਸਣੇ ਸੀ ਕਿ ਜਿਹੜਾ ਵੀ ਕੋਈ ਇੱਥੇ ਆਉਂਦਾ ਉਹਨਾਂ ਨੂੰ ਇੱਦਾਂ ਦੀਆਂ ਪ੍ਰੋਬਲਮਸ ਫੇਸ ਕਰਨੀਆਂ ਪੈ
ਹੂੰ।
ਕਰਨੀਆਂ ਪੈਂਦੀਆਂ।
ਸਕਦੀਆਂ।
ਹੂੰ।
ਬਾਕੀ ਯੂਨੀਵਰਸਿਟੀਜ਼ ਕਈਆਂ ਨੂੰ ਮਿਲ ਜਾਂਦੀਆਂ ਲਾਗੇ ਲਾਗੇ। ਹੁਣ ਇੱਥੇ ਆਪਣੀ ਕਮਿਊਨਿਟੀ ਦੇ ਸਾਰੇ ਲੋਕੀ ਆ, ਲੋਕੀ ਰਹਿਣਾ ਇੱਥੇ ਪਸੰਦ ਕਰਦੇ ਆ, ਪਰ ਕਈ ਵਾਰ ਉਹਨਾਂ ਨੂੰ ਯੂਨੀਵਰਸਿਟੀ ਨਹੀਂ ਮਿਲਦੀ ਲਾਗੇ ਅਤੇ
ਹੂੰ। ਹੂੰ।
ਹੂੰ।
ਯੂਨੀਵਰਸਿਟੀ ਦੂਰ ਮਿਲਦੀ ਹੈ, ਫਿਰ ਉਹਨਾਂ ਨੂੰ ਜ਼ਿਆਦਾ ਐਕਸਪੈਂਸਿਵ ਲੱਗਦਾ, ਕਿਉਂਕਿ ਉਹਨਾਂ ਦੇ ਕਿਰਾਏ ਵੱਧ ਜਾਂਦੇ ਆ, ਆਉਣ ਜਾਣ ਦਾ ਖਰਚਾ, ਰਹਿਣ ਦਾ ਖਰਚਾ, ਉਹ ਫਿਰ ਮੈਨੇਜ ਕਰਨਾ ਔਖਾ ਹੋ ਜਾਂਦਾ।
ਹੂੰ।
ਉਹ ਸਾਰਾ ਕੁਝ ਦੇਖ ਸੁਣ ਕੇ ਫਿਰ ਹੀ ਬੰਦਾ ਆਏ, ਸਾਰਾ ਸਰਚ ਕਰਕੇ। ਬਾਕੀ ਆਪਾਂ ਵੀਡੀਓ ਬਣਾਈ ਹੈ ਇੱਕ, ਉਹਦੇ ਜ਼ਰੀਏ ਤੁਹਾਨੂੰ ਸਾਰਾ ਆਪਣਾ ਐਕਸਪੀਰੀਅੰਸ ਦੱਸਿਆ। ਜੇ ਕੋਈ ਸਵਾਲ ਹੋਏਗਾ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।
ਜੋ ਥੋੜਾ ਬਹੁਤ ਦੱਸ ਸਕਦੇ
ਕਮੈਂਟ ਪੁੱਛ ਸਕਦੇ ਹੋ,
ਹਮ।
ਸਾਡੇ ਜਿਹੜੇ ਮੈਂਬਰ ਆ, ਉਹ ਜ਼ਰੂਰ ਰਿਪਲਾਈ ਕਰਨਗੇ ਵੀ ਤੁਹਾਨੂੰ ਕੀ ਕੀ ਚੀਜ਼ਾਂ ਹੋ ਸਕਦਾ ਕਿ ਜਿੱਦਾਂ ਵੀ ਤੁਹਾਡੀ ਹੈਲਪ ਹੋ ਸਕਦੀ ਹੈ, ਉਹ
ਆਨਸਰ ਕਰਾਂਗੇ। ਹੂੰ।
ਹਮ।
ਕਰਨਗੇ। ਤੇ ਬਾਕੀ ਤੁਹਾਨੂੰ ਹਾਂ,
ਆਪਣੇ ਐਕਸਪੀਰੀਐਂਸਿਸ ਦੇ ਅਕੋਰਡਿੰਗ ਆਪਾਂ ਆਨਸਰ ਕਰ ਸਕਦੇ ਹਾਂ।
ਹਮ।
ਹੂੰ।
ਬਾਕੀ ਕਿ ਕੁਝ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਬਹੁਤ ਸੂਟ ਕਰਦਾ, ਮਤਲਬ ਆਉਂਦੇ ਹੀ ਕੰਮ ਮਿਲ ਜਾਂਦਾ, ਬਹੁਤ ਵਧੀਆ, ਬਹੁਤ ਵਧੀਆ ਰਹਿਣ ਸਹਿਣ ਹੋ ਜਾਂਦਾ ਹੈ ਨੀ।
ਹਮ।
ਹਾਂ,
ਤੇ ਉਹ ਬਾਕੀ ਕਿਸਮਤ ਤੇ ਵੀ ਡਿਪੈਂਡ ਕਰਦਾ ਵਾ।
ਡਿਪੈਂਡ ਕਰਦਾ ਲੱਕ ਤੇ।
ਲੱਕ ਤੇ ਵੀ ਡਿਪੈਂਡ ਕਰਦਾ, ਬਾਕੀ ਤੁਹਾਡੀ ਮਿਹਨਤ ਤੇ ਵੀ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ, ਉਸ ਤੇ ਵੀ ਡਿਪੈਂਡ ਕਰਦਾ।
ਹਮ।
ਤੇ ਚਲੋ, ਆਪਾਂ ਆਪਣੇ ਐਕਸਪੀਰੀਅੰਸ ਸ਼ੋਅ ਕੀਤੇ, ਹੁਣ ਤੁਸੀਂ ਦੱਸਿਓ ਆਪਣੇ ਕਮੈਂਟ 'ਚ ਜੋ ਵੀ ਤੁਹਾਡੀ ਪ੍ਰੋਬਲਮ ਹੋਊਗੀ।
ਹਮ।
ਤੇ ਚਲੋ ਠੀਕ ਆ, ਇੱਥੇ ਹੀ ਆਪਾਂ ਆਪਣੀ ਵੀਡੀਓ ਨੂੰ ਐਂਡ ਕਰਦੇ ਹਾਂ।
ਫੁੱਲ।
ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ, ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।